Kolkata rape murder case ਦੀ ਸੁਪਰੀਮ ਕੋਰਟ ਸੁਣਵਾਈ ਜਾਰੀ। ਕੋਰਟ ਨੇ ਹੜਤਾਲੀ ਡਾਕਟਰਾਂ ਨੂੰ ਕੰਮ ਤੇ ਪਰਤਣ ਲਈ ਕਿਹਾ। National Task Force resident doctors ਦੀ ਗੱਲ ਸੁਣੀ। Khanna ਦੇ ਮੰਦਰ Shivling ਖੰਡਿਤ ਕਰਨ ਵਾਲੇ ਮੁਲਜ਼ਮ ਗ੍ਰਿਫਤਾਰ। ਉੱਤਰਾਖੰਡ ਤੇ ਯੂਪੀ ਤੋਂ ਚਾਰ ਮੁਲਜ਼ਮ ਕਾਬੂ। ਮੰਦਰ ਚੋਂ ਚੋਰੀ ਕੀਤੀ ਗਈ ਚਾਂਦੀ ਵੀ ਬਰਾਮਦ। ਵਿਧਾਇਕ ਪਠਾਨ ਮਾਜਰਾ ਦੀ ਪਤਨੀ ਦੀ ਸ਼ਿਕਾਇਤ ਤੇ ਐਨਆਰਆਈ ਖਿਲਾਫ ਐਫਆਈਆਰ ਦਰਜ। ਗੁਰਪ੍ਰੀਤ ਕੌਰ ਨੇ ਲਗਾਏ ਛੇੜਛਾੜ ਦੇ ਇਲਜ਼ਾਮ। ਵਿਧਾਇਕ ਬੋਲੇ, ਗੁਰਪ੍ਰੀਤ ਕੌਰ ਨਾਲ ਮੇਰਾ ਨਹੀਂ ਕੋਈ ਵਾਸਤਾ। ਲੁਧਿਆਣਾ 'ਚ ਕੂੜੇ ਦਾ ਢੇਰ ਨਾ ਚੁੱਕਣ ਤੇ ਐਨਜੀਟੀ ਸਖਤ। ਪੰਜਾਬ ਸਰਕਾਰ ਨੂੰ ਲਾਇਆ ਇੱਕ ਹਜ਼ਾਰ ਵੀਹ ਕਰੋੜ ਰੁਪਏ ਦਾ ਜੁਰਮਾਨਾ, ਇੱਕ ਮਹੀਨੇ ਅੰਦਰ ਮੰਗਿਆ ਜਵਾਬ। ਪੰਜਾਬ 'ਚ ਵਾਹਨਾਂ ਤੇ ਲਗਾਇਆ ਗਿਆ ਗ੍ਰੀਨ ਟੈਕਸ। ਕਮਰਸ਼ੀਅਲ ਅਤੇ ਨਾਨ ਕਮਰਸ਼ੀਅਲ ਵਾਹਨਾਂ ਤੇ ਟੈਕਸ, ਸੀਐਨਜੀ ਅਤੇ ਇਲੈਕਟ੍ਰਿਕ ਵਾਹਨਾਂ ਨੂੰ ਛੋਟ। ਪੰਜਾਬ 'ਚ ਨਸ਼ੇ ਦੇ ਕਾਰੋਬਾਰ ਤੇ ਹਾਈ ਕੋਰਟ ਦੀ ਸਖਤ ਟਿੱਪਣੀ, ਕਿਹਾ ਪੰਜਾਬ ਨੂੰ ਬਰਬਾਦ ਕਰ ਰਿਹਾ ਨਾਰਕੋ ਟੈਰਰ, ਨਸ਼ੇ ਦੇ ਤਸਕਰ ਨਾਲ ਸਖਤੀ ਨਾਲ ਨਜਿੱਠੇ ਸਰਕਾਰ। ਏਅਰ ਇੰਡੀਆ ਦੀ ਮੁੰਬਈ ਤਿਰੂਵਨੰਤਪੁਰਮ ਫਲਾਈਟ 'ਚ ਮਿਲੀ ਬੰਬ ਦੀ ਧਮਕੀ। ਤਿਰੂਵਨੰਤਪੁਰਮ 'ਚ ਕਰਵਾਈ ਗਈ ਐਮਰਜੈਂਸੀ ਲੈਂਡਿੰਗ, ਸਾਰੇ ਮੁਸਾਫਰਾਂ ਨੂੰ ਜਹਾਜ਼ ਤੋਂ ਸੁਰੱਖਿਅਤ ਉਤਾਰਿਆ। ਸ਼ੇਖ ਹਸੀਨਾ ਦਾ ਭਾਰਤ ਤੋਂ ਬਾਹਰ ਜਾਣਾ ਹੋਇਆ ਮੁਸ਼ਕਿਲ। ਬੰਗਲਾਦੇਸ਼ ਦੀ ਅੰਤਰਿਮ ਸਰਕਾਰ ਨੇ ਰੱਦ ਕੀਤਾ ਡਿਪਲੋਮੈਟਿਕ ਪਾਸਪੋਰਟ, ਸਹਿਯੋਗੀਆਂ ਦੇ ਪਾਸਪੋਰਟ ਵੀ ਕੈਂਸਲ। ਦਿੱਲੀ ਐਨਸੀਆਰ 'ਚ ਅੱਜ ਸੜਕਾਂ ਤੇ ਨਹੀਂ ਉਤਰੇ ਚਾਰ ਲੱਖ ਆਟੋ ਤੇ ਟੈਕਸੀਆਂ। ਐਪ ਬੇਸਡ ਕੈਬ ਕੰਪਨੀਆਂ ਤੇ ਰੋਕ ਲਗਾਉਣ ਦੀ ਕਰ ਰਹੇ ਮੰਗ। ਕੱਲ ਵੀ ਜਾਰੀ ਰਹੇਗੀ ਹੜਤਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news eighteen punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਇੱਕ ਬੇਹੱਦ ਹੀ ਅਹਿਮ ਤੇ ਵੱਡੀ ਖਬਰ ਨਾਲ ਕਰਨ ਜਾ ਰਹੇ ਹਾਂ। ਖਬਰ ਜੁੜੀ ਹੋਈ ਹੈ Khanna ਦੇ ਨਾਲ। Khanna ਦੇ ਸ਼ਿਵਪੁਰੀ ਮੰਦਿਰ Shivling ਖੰਡਿਤ ਕਰਨ ਵਾਲੇ ਜੋ ਮੁਲਜ਼ਮ ਨੇ, ਪੁਲਿਸ ਨੇ ਕਾਬੂ ਕਰ ਲਏ ਨੇ, ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ। ਦੱਸ ਕਿ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ, ਗ੍ਰਿਫਤਾਰ ਕੀਤਾ ਹੈ ਤੇ ਮੰਦਿਰ ਚੋਂ ਚੋਰੀ ਕੀਤੀ ਗਈ ਚਾਂਦੀ ਵੀ ਇਨ੍ਹਾਂ ਬਦਮਾਸ਼ਾਂ ਦੇ ਵੱਲੋਂ ਬਰਾਮਦ ਕਰ ਲਈ ਗਈ ਹੈ। ਉੱਤਰਾਖੰਡ ਅਤੇ ਯੂਪੀ ਤੋਂ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਧਾਰਮਿਕ ਥਾਵਾਂ ਨੂੰ ਨਿਸ਼ਾਨਾ ਬਣਾ ਰਹੇ ਸੀ ਤਮਾਮ ਮੁਲਜ਼ਮ, ਜਿਨ੍ਹਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਤੇ ਵੱਡੀ ਕਾਮਯਾਬੀ ਅਸੀਂ ਕਹਿ ਸਕਦੇ ਹਾਂ ਕਿ ਪੁਲਿਸ ਨੂੰ ਹਾਸਲ ਹੋਈ ਹੈ, ਕਿਉਂਕਿ ਪੁਲਿਸ ਨੇ ਚਾਰੋਂ ਹੀ ਮੁਲਜ਼ਮਾਂ ਨੂੰ, ਬਦਮਾਸ਼ਾਂ ਨੂੰ ਕਾਬੂ ਕਰ ਲਿਆ ਹੈ। ਮੰਦਰ ਚੋਂ ਚੋਰੀ ਕੀਤੀ ਗਈ ਚਾਂਦੀ ਵੀ ਇਨ੍ਹਾਂ ਲੁਟੇਰਿਆਂ ਦੇ ਵੱਲੋਂ, ਚੋਰਾਂ ਤੋਂ ਵੱਲੋਂ ਕਾਬੂ ਕੀਤੀ ਗਈ ਹੈ। ਜ਼ਿਕਰਯੋਗ ਹੈ ਕਿ ਪੰਦਰਾਂ ਅਗਸਤ ਨੂੰ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ Khanna ਦੇ ਇਸ ਮੰਦਰ ਵਿੱਚ ਚੋਰੀ ਦੀ ਸਾਰੀ ਵਾਰਦਾਤ ਸੀਸੀਟੀਵੀ 'ਚ ਵੀ ਕੈਪਚਰ ਹੋਈ ਸੀ, ਜੋ ਉੱਪਰਲੇ ਪਾਸੇ ਸੀਸੀਟੀਵੀ ਫੁਟੇਜ ਤੁਸੀਂ ਵੇਖ ਪਾ ਰਹੇ ਹੋ ਤੇ ਵਾਰਦਾਤ ਨੂੰ ਅੰਜਾਮ ਦਿੰਦੇ ਹੋਏ ਵਿਖਾਈ ਦੇ ਰਹੇ ਨੇ ਚੋਰ ਅਤੇ ਨਾਲ ਹੀ ਉਹਨਾਂ ਨੂੰ ਉਹਨਾਂ ਨੇ ਹਥੌੜਾ ਮਾਰ ਕੇ Shivling ਨੂੰ ਖੰਡਿਤ ਕਰ ਦਿੱਤਾ ਸੀ। ਉਸ ਤੋਂ ਬਾਅਦ ਉਹਨਾਂ ਨੇ ਲੌਕ ਤੋੜ ਕੇ ਮੰਦਿਰ ਦੇ ਅੰਦਰੋਂ ਹਨੂਮਾਨ ਜੀ ਦੀ ਮੂਰਤੀ ਅਤੇ ਮੁਕਟ ਚੋਰੀ ਕਰ ਲਿਆ ਸੀ। ਚੋਰ ਮੂਰਤੀਆਂ ਤੋਂ ਸੋਨੇ ਚਾਂਦੀ ਦੇ ਗਹਿਣੇ ਚੋਰੀ ਕਰਕੇ ਫਰਾਰ ਹੋ ਗਏ ਸੀ। ਸਵੇਰੇ ਜਿਵੇਂ ਹੀ ਪੁਜਾਰੀ ਨੂੰ ਮੰਦਿਰ ਦਾ ਦਰਵਾਜ਼ਾ ਖੁੱਲਿਆ ਹੋਇਆ ਮਿਲਿਆ ਤਾਂ ਇਸ ਘਟਨਾ ਬਾਰੇ ਜਾਣਕਾਰੀ ਦਿੱਤੀ ਗਈ ਤੇ ਸਾਉਣ ਦੇ ਮਹੀਨੇ ਵਿੱਚ ਹੋਈ ਇਸ ਵਾਰਦਾਤ ਮਗਰੋਂ ਹਿੰਦੂ ਸੰਗਠਨਾਂ ਵਿੱਚ ਕਾਫੀ ਰੋਸ ਜੋ ਹੈ ਉਹ ਪਾਇਆ ਗਿਆ ਸੀ। ਦੋ ਤਸਵੀਰਾਂ ਵੱਖ-ਵੱਖ ਤੁਸੀਂ ਵੇਖ ਪਾ ਰਹੇ ਹੋ। ਹੇਠਲੇ ਪਾਸੇ ਅੱਜ ਚਾਰੇ ਮੁਲਜ਼ਮ ਕਾਬੂ ਕੀਤੇ ਗਏ ਨੇ। ਬਰਾਮਦਗੀ ਇਹਨਾਂ ਤੋਂ ਕੀਤੀ ਗਈ ਹੈ। ਜੋ ਚੋਰੀ ਇਹਨਾਂ ਨੇ ਕੀਤੀ ਸੀ ਚਾਂਦੀ ਦੀ, ਉਹ ਵੀ ਪੁਲਿਸ ਦੇ ਵੱਲੋਂ ਬਰਾਮਦ ਕਰ ਲਈ ਗਈ ਨੇ। ਮੇਰੇ ਨਾਲ ਮੇਰੇ ਸਹਿਯੋਗੀ ਗੁਰਦੀਪ ਫੋਨ ਲਾਈਨ ਤੇ ਜੁੜੇ ਹੋਏ ਨੇ। ਗੁਰਦੀਪ, ਜਾਨਣਾ ਚਾਹਾਂਗੇ ਪੁਲਿਸ ਨੂੰ ਕੀ ਕੁਝ ਇਨਪੁਟ ਮਿਲੇ ਨੇ ਤਾਂ ਜੋ ਪੁਲਿਸ ਕਰਮਚਾਰੀ ਇਹਨਾਂ ਬਦਮਾਸ਼ਾਂ ਤੱਕ ਪਹੁੰਚਣ 'ਚ ਕਾਮਯਾਬ ਰਹੇ?
ਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਦੋਂ ਪੰਦਰਾਂ ਅਗਸਤ ਨੂੰ ਇਹ ਵਾਰਦਾਤ ਹੋਈ ਸੀ, ਜਦੋਂ ਜਿਹਦੇ 'ਚ ਚੋਰੀ ਔਰ ਬੇਅਦਬੀ ਦੋਨੋਂ ਘਟਨਾਵਾਂ ਹੋਈਆਂ ਸੀ, ਉਸ ਤੋਂ ਬਾਅਦ ਲਗਾਤਾਰ ਪੁਲਿਸ ਤੇ ਪ੍ਰੈਸ਼ਰ ਬਣਿਆ ਹੋਇਆ ਸੀ ਤੇ ਪੁਲਿਸ ਵੱਲੋਂ ਜਿਹੜੀਆਂ ਵੱਖ-ਵੱਖ ਜ਼ਿਲ੍ਹੇ ਦੀਆਂ ਟੀਮਾਂ ਬਣਾਈਆਂ ਗਈਆਂ ਤੇ ਉਸ ਤੋਂ ਬਾਅਦ ਦੂਜੀ ਸਟੇਟਸ ਤੇ ਪੁਲਿਸ ਤੋਂ ਵੀ ਹੈਲਪ ਲਿੱਤੀ ਗਈ, ਜਿਹਦੇ ਕਾਰਨ ਇਹ ਕੇਸ ਸੋਲਵ ਹੋ ਸਕਿਆ।
ਹੂੰ
ਤੇ ਪੁਲਿਸ ਵੱਲੋਂ ਹੁਣ ਚਾਰ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਤੇ ਇਸ ਦੇ ਨਾਲ ਨਾਲ ਜਿਹੜੀ ਚਾਂਦੀ ਵੀ ਹੈ ਉਹ ਵੀ ਬਰਾਮਦ ਕੀਤੀ ਗਈ ਹੈ। ਔਰ ਇੱਕ ਵੱਡੀ ਕਾਮਯਾਬੀ ਮੰਨੀ ਜਾ ਰਹੀ ਹੈ, ਕਿਉਂਕਿ ਨਹੀਂ ਤਾਂ ਬਹੁਤ ਜ਼ਿਆਦਾ ਪ੍ਰੈਸ਼ਰ ਪੁਲਿਸ ਦੇ ਉੱਤੇ ਮੰਨਿਆ ਜਾ ਰਿਹਾ ਸੀ, ਕਿਉਂਕਿ ਇਹ ਜਿਹੜੇ ਦੋਸ਼ੀ ਸੀ, ਇਹ ਦੱਸਿਆ ਜਾ ਰਿਹਾ ਕਿ ਦੂਜੀ ਸਟੇਟ ਦੇ ਵਿੱਚ ਚਲੇ ਗਏ ਸੀ ਤੇ ਜਿੱਥੇ ਕਿ ਭਾਲ ਕਰਨੀ ਇਹਨਾਂ ਨੂੰ ਮੁਸ਼ਕਿਲ ਸੀ, ਪਰ ਪੁਲਿਸ ਵੱਲੋਂ ਕੜੀ ਦਰ ਕੜੀ ਜੋੜਦਿਆਂ ਹੋਇਆਂ ਇਹਨਾਂ ਤੇ ਕਾਬੂ ਕੀਤਾ ਗਿਆ ਤੇ ਹੁਣ ਇਹ ਪੁਲਿਸ ਦੇ ਕਬਜ਼ੇ ਦੇ ਵਿੱਚ ਨੇ। ਤੇ ਅੱਜ ਜਿਹੜੇ Khanna ਦੀ ਐਸਐਸਪੀ ਹੈ, ਉਹ ਥੋੜੀ ਦੇਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਨਗੇ, ਜਿਹਦੇ ਦੇ ਨਾਲ ਪ੍ਰੈਸ ਨੂੰ ਨਾਲ ਬਰੀਫ ਕਰਨਗੇ ਤੇ ਕੁਝ ਹੋਰ ਖੁਲਾਸੇ ਹੋ ਸਕਦੇ ਨੇ।
ਹੂੰ
ਇਹ ਵੀ ਦੱਸਿਆ ਜਾ ਰਿਹਾ ਜਿਹੜੇ ਇਹ ਦੋਸ਼ੀ ਸੀਗੇ, ਇਹ ਧਾਰਮਿਕ ਥਾਂ ਥਾਵਾਂ ਨੂੰ ਹੀ ਨਿਸ਼ਾਨਾ ਬਣਾਉਂਦੇ ਸੀ, ਗੁਰਦੁਆਰੇ ਔਰ ਮੰਦਿਰਾਂ ਦੇ ਵਿੱਚ ਚੋਰੀਆਂ ਕਰਦੇ ਸੀ। ਔਰ ਇਸ ਵਾਰ ਜਿਹੜੀ ਘਟਨਾ ਹੈ, ਵੱਡੀ ਘਟਨਾ ਵਾਪਰੀ ਹੈ, ਇਹਨਾਂ ਨੇ Shivling ਨੂੰ ਖੰਡਿਤ ਕਰਤਾ, ਜਿਸ ਤੋਂ ਬਾਅਦ ਹਿੰਦੂ ਜਿਹੜੇ ਹੈ ਉਹਨਾਂ ਦੀਆਂ ਭਾਵਨਾਵਾਂ ਜਿਹੜੀਆਂ ਭਟਕ ਗਈਆਂ ਸੀ, ਸ਼ਿਵ ਭਗਤਾਂ ਦੀਆਂ ਭਾਵਨਾਵਾਂ ਭਟਕ ਗਈਆਂ ਸੀ, ਜਿਸ ਨੂੰ ਲੈ ਕੇ ਕਾਫੀ ਹੰਗਾਮਾ ਵੀ ਹੋਇਆ, ਜੀਟੀ ਰੋਡ ਤੇ ਜਾਮ ਵੀ ਲਗਾ ਦਿੱਤਾ ਗਿਆ ਸੀ।
ਹੂੰ
ਤੇ ਪੁਲਿਸ ਨੂੰ ਹੁਣ ਕਾਫੀ ਰਾਹਤ ਮਿਲੀ ਹੈ, ਕਿਉਂਕਿ ਪੁਲਿਸ ਦੇ ਲਈ ਨਹੀਂ ਹਰ ਰੋਜ਼ ਇੱਕ ਨਵੀਂ ਕੋਈ ਚੁਣੌਤੀ ਬਣ ਕੇ ਸਾਹਮਣੇ ਆਉਂਦੀ ਸੀ ਤੇ ਪੁਲਿਸ ਵੱਲੋਂ ਇੱਕ ਵਧੀਆ ਜਿਹੜੀ ਪੁਲਿਸ ਲਈ ਇੱਕ ਵੱਡੀ ਉਪਲਬਧੀ ਮੰਨੀ ਜਾ ਰਹੀ ਹੈ ਜਿਹੜਾ ਇਹਨਾਂ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ। ਜੀ ਸਰ।
ਗੁਰਦੀਪ, ਇਹਨਾਂ ਕੋਲ ਚਾਂਦੀ ਤੇ ਬਰਾਮਦ ਕੀਤੀ ਗਈ ਹੈ, ਕੀ ਕੋਈ ਹਥਿਆਰ ਵੀ ਬਰਾਮਦ ਕੀਤੇ ਗਏ ਨੇ?
ਜੀ, ਹਾਲੇ ਇਸ ਬਾਰੇ ਕੋਈ ਖੁਲਾਸਾ ਨਹੀਂ ਹੋ ਪਾਇਆ।
ਹੂੰ
ਹਾਂ, ਇੰਨਾ ਜ਼ਰੂਰ ਪਤਾ ਲੱਗਿਆ ਵੀ ਇਹਨਾਂ ਕੋਲ ਜਿਹੜੀ ਚਾਂਦੀ ਬਰਾਮਦ ਕਰ ਲਿੱਤੀ ਗਈ ਹੈ, ਕਿਉਂਕਿ ਹਜੇ ਤੱਕ ਬਾਕੀ ਜਿਹੜੀ ਡਿਟੇਲ ਹੈ, ਹੋ ਸਕਦਾ ਜੀ ਕਿ Khanna ਦੇ ਐਸਐਸਪੀ ਜਿਹੜੇ ਹੈਗੇ ਆ ਉਹ ਇੱਕ ਪ੍ਰੈਸ ਕਾਨਫਰੰਸ ਕਰ ਇਸ ਦੇ ਬਾਰੇ ਜਾਣਕਾਰੀ ਦੇਣਗੇ।
ਹੂੰ
ਹੋ ਸਕਦਾ ਥੋੜੀ ਦੇਰ ਦੇ ਵਿੱਚ ਹੀ ਪ੍ਰੈਸ ਕਾਨਫਰੰਸ ਸ਼ੁਰੂ ਕੀਤੀ ਜਾਵੇ। ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਗੁਰਦੀਪ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ, Khanna ਦੇ ਸ਼ਿਵਪੁਰੀ ਮੰਦਿਰ 'ਚ ਜੋ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, Shivling ਖੰਡਿਤ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ, ਉਹ ਤਮਾਮ ਜੋ ਮੁਲਜ਼ਮ ਨੇ ਪੁਲਿਸ ਨੇ ਕਾਬੂ ਕਰ ਲਏ ਨੇ। ਜ਼ਿਕਰਯੋਗ ਹੈ ਕਿ ਉੱਤਰਾਖੰਡ ਅਤੇ ਯੂਪੀ ਤੋਂ ਮੁਲਜ਼ਮ ਕਾਬੂ ਕੀਤੇ ਗਏ ਨੇ। ਜੋ ਚਾਂਦੀ ਹੈ ਇਹਨਾਂ ਦੇ ਵੱਲੋਂ ਚੋਰੀ ਕੀਤੀ ਗਈ ਸੀ, ਉਹ ਵੀ ਪੁਲਿਸ ਦੇ ਵੱਲੋਂ ਬਰਾਮਦ ਕਰ ਲਈ ਗਈ ਹੈ ਤੇ ਥੋੜੀ ਹੀ ਦੇਰ 'ਚ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਏਗੀ। ਤਮਾਮ ਇਸ ਮੁੱਦੇ ਤੇ ਮਸਲੇ ਤੇ ਹੋਰ ਜਾਣਕਾਰੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਸਾਂਝੀ ਜੋ ਹੈ ਉਹ ਕੀਤੀ ਜਾਏਗੀ।
ਤੇ ਬਹੁਤ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਮਾਸਟਰਮਾਈਂਡ ਦੀ ਹਵਾਲਗੀ ਮਿਲ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਮਾਸਟਰਮਾਈਂਡ ਦੀ ਹਵਾਲਗੀ ਮਿਲ ਗਈ ਹੈ। ਦੱਸ ਕੇ ਭਾਰਤ ਲਿਆਂਦਾ ਜਾ ਰਿਹਾ ਹੈ ਗੈਂਗਸਟਰ ਰਮਨਜੀਤ ਸਿੰਘ ਰੋਮੀ ਤੇ ਹਾਂਗਕਾਂਗ ਤੋਂ ਆ ਭਾਰਤ ਲਿਆਂਦਾ ਜਾ ਰਿਹਾ ਹੈ ਤੇ ਸ਼ਾਮ ਚਾਰ ਵਜੇ ਦਿੱਲੀ ਏਅਰਪੋਰਟ ਤੇ ਆ ਲਿਆਂਦਾ ਜਾਵੇਗਾ। ਦੱਸ ਕੇ punjab police ਗੈਂਗਸਟਰ ਰੋਮੀ ਨੂੰ ਭਾਰਤ ਲਿਆ ਰਹੀ ਹੈ, ਕਿ ਹਵਾਲਗੀ ਮਿਲ ਚੁੱਕੀ ਹੈ। ਰੋਮੀ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਗਿਆ ਸੀ ਤੇ ਰੋਮੀ ਦੇ ਖਿਲਾਫ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਕਈ ਮਾਮਲੇ ਦਰਜ ਨੇ। ਕਤਲ, ਅਗਵਾ ਤੇ ਜਬਰੀ ਵਸੂਲੀ ਦੇ ਕਈ ਮਾਮਲੇ ਦਰਜ ਨੇ। ਤਸਵੀਰ ਤੁਸੀਂ ਵੇਖ ਪਾ ਰਹੇ ਹੋ, ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਮਾਸਟਰਮਾਈਂਡ ਦੀ ਹਵਾਲਗੀ ਹੁਣ ਭਾਰਤ ਨੂੰ ਮਿਲ ਰਹੀ ਹੈ। ਭਾਰਤ ਸਰਕਾਰ ਦੇ ਵੱਲੋਂ ਆਲਰੇਡੀ ਰੈੱਡ ਕਾਰਨਰ ਨੋਟਿਸ ਇਸ ਮੁਜਰਮ ਦੇ ਖਿਲਾਫ ਜਾਰੀ ਕੀਤਾ ਗਿਆ ਸੀ ਤੇ ਹੁਣ ਇਸ ਦੀ ਹਵਾਲਗੀ ਮਿਲ ਰਹੀ ਹੈ। ਭਾਰਤ ਸਰਕਾਰ ਇਸ ਨੂੰ, ਜੋ ਤਮਾਮ ਅਧਿਕਾਰੀ ਮੌਕੇ ਤੇ ਮੌਜੂਦ ਨੇ, ਹਾਂਗਕਾਂਗ ਤੋਂ ਇਸ ਨੂੰ ਭਾਰਤ ਜੋ ਹੈ ਉਹ ਲਿਆਇਆ ਜਾ ਰਿਹਾ ਹੈ। ਗੌਰਤਲਬ ਹੈ ਕਿ ਪੰਜਾਬ ਦੀ ਨਾਭਾ ਜੇਲ੍ਹ ਬ੍ਰੇਕ 'ਚ ਬੰਦ ਗੈਂਗਸਟਰ ਵਿੱਕੀ ਗੌਂਡਰ ਨੇ ਜੇਲ੍ਹ ਬ੍ਰੇਕ ਦੀ ਸਾਜ਼ਿਸ਼ ਪੂਰੀ ਰਚੀ ਸੀ ਤੇ ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਦੀ ਆ ਪੂਰੀ ਘਟਨਾ ਹੈ, ਜਦੋਂ ਕਿ ਗੈਂਗਸਟਰ ਗੁਰਪ੍ਰੀਤ ਸੇਖੋਂ ਤੇ ਵਿੱਕੀ ਗੌਂਡਰ ਜੇਲ੍ਹ ਦੇ ਮੁੱਖ ਗੇਟ ਦੇ ਨਜ਼ਦੀਕ ਖੜੇ ਸੀ। ਇਸ ਦੌਰਾਨ ਪੁਲਿਸ ਵਰਦੀ 'ਚ ਤੇ ਅਸਲਾ ਲੈ ਕੇ ਪਹੁੰਚੇ ਇਹਨਾਂ ਦੇ ਸਾਥੀਆਂ ਨੇ ਫਾਇਰਿੰਗ ਕਰਦੇ ਹੋਏ ਆਪਣੇ ਤਮਾਮ ਸਾਥੀਆਂ ਨੂੰ ਛੁਡਵਾਇਆ ਸੀ ਤੇ ਇਸ ਦੌਰਾਨ ਆਤੰਕੀ ਮਿੰਟੂ ਵੀ ਇਹਨਾਂ ਦੇ ਨਾਲ ਫਰਾਰ ਹੋਇਆ ਸੀ। ਜੇਲ੍ਹ ਬ੍ਰੇਕ ਕਰਨ ਤੋਂ ਬਾਅਦ ਦਸ ਤੋਂ ਜ਼ਿਆਦਾ ਜੋ ਆਰੋਪੀ ਸੀ ਗੱਡੀਆਂ 'ਚ ਸਵਾਰ ਹੋ ਕੇ ਆਏ ਸੀ। ਪੁਲਿਸ ਵਰਦੀ ਪਾ ਕੇ ਆਏ ਇਹਨਾਂ ਆਰੋਪੀਆਂ ਦੇ ਵੱਲੋਂ ਮੁਲਜ਼ਮਾਂ ਨੇ ਕੈਦੀ ਨੂੰ ਛੇਲ ਜੇਲ੍ਹ ਤੋਂ ਛੁਡਵਾਉਣ ਦੀ ਗੱਲ ਕੀਤੀ ਸੀ ਤੇ ਸੰਤਰੀ ਤੋਂ ਦਰਵਾਜ਼ਾ ਇਹਨਾਂ ਦੇ ਵੱਲੋਂ ਜੇਲ੍ਹ ਦਾ ਖੁਲਵਾਇਆ ਗਿਆ ਤੇ ਇਸ ਤੋਂ ਬਾਅਦ ਦੱਸਦੇ ਕਿ ਆ ਵੱਡਾ ਮਾਮਲਾ ਸਾਹਮਣੇ ਆਇਆ ਸੀ। ਪੁਲਿਸ ਸਮੇਤ ਤੀਹ ਲੋਕਾਂ ਦੇ ਖਿਲਾਫ ਜੋ ਹੈ ਮਾਮਲਾ ਦਰਜ ਹੋਇਆ ਸੀ। ਤੇ ਇਸ ਵੇਲੇ ਦੀ ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ, ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਮਾਸਟਰਮਾਈਂਡ ਦੀ ਹਵਾਲਗੀ ਭਾਰਤ ਨੂੰ ਮਿਲ ਚੁੱਕੀ ਹੈ। ਭਾਰਤ ਲਿਆਂਦਾ ਜਾ ਰਿਹਾ ਹੈ ਗੈਂਗਸਟਰ ਰਮਨਜੀਤ ਸਿੰਘ ਰੋਮੀ, ਜਿਸ ਦੀ ਕੀ ਤਸਵੀਰ ਤੁਸੀਂ ਆਪਣੇ ਟੈਲੀਵਿਜ਼ਨ ਸਕਰੀਨ ਤੇ ਵੇਖ ਪਾ ਰਹੇ ਹੋ। ਦੱਸ ਦਈਏ ਕਿ ਹਾਂਗਕਾਂਗ ਤੋਂ ਇਸ ਦੀ ਹਵਾਲਗੀ ਮਿਲੀ ਹੈ। ਸ਼ਾਮ ਚਾਰ ਵਜੇ ਦਿੱਲੀ ਏਅਰਪੋਰਟ ਤੇ ਰੋਮੀ ਉੱਥੇ ਪਹੁੰਚੇਗਾ। ਤਮਾਮ ਅਧਿਕਾਰੀ ਨੇ ਹਾਂਗਕਾਂਗ ਤੋਂ ਲੈ ਕੇ ਉਸ ਨੂੰ ਦਿੱਲੀ ਪਹੁੰਚਣਗੇ। ਸਾਢੇ ਪੰਜ ਘੰਟੇ ਦੀ ਫਲਾਈਟ ਹੈ ਹਾਂਗਕਾਂਗ ਤੋਂ ਦਿੱਲੀ। ਜੇ ਅਸੀਂ ਜ਼ਿਕਰ ਕਰੀਏ ਤੇ punjab police ਗੈਂਗਸਟਰ ਰੋਮੀ ਨੂੰ ਭਾਰਤ ਲਿਆ ਰਹੀ ਹੈ ਤੇ ਪੁੱਛ ਪੜਤਾਲ 'ਚ ਹੋਰ ਵੀ ਕਈ ਵੱਡੇ ਖੁਲਾਸੇ ਹੋਣਗੇ। ਤੇ ਰੋਮੀ ਦੇ ਖਿਲਾਫ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਕਈ ਮਾਮਲੇ ਦਰਜ ਨੇ, ਕਤਲ ਦੇ ਮਾਮਲੇ ਦਰਜ ਨੇ, ਅਗਵਾ ਤੇ ਜਬਰੀ ਵਸੂਲੀ ਦੇ ਕਈ ਮਾਮਲੇ ਦਰਜ ਤੇ ਕਹਿ ਸਕਦੇ ਹਾਂ ਕਿ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ, ਕਿਉਂਕਿ ਹੁਣ ਹਵਾਲਗੀ ਮਿਲ ਚੁੱਕੀ ਹੈ, ਭਾਰਤ ਲਿਆਂਦਾ ਜਾ ਰਿਹਾ ਤੇ ਪੁੱਛ ਪੜਤਾਲ 'ਚ ਕਈ ਵੱਡੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਜੋ ਹੈ ਉਹ ਜਤਾਈ ਜਾ ਰਹੀ ਹੈ। ਤੇ ਨਾਭਾ ਜੇਲ੍ਹ ਬ੍ਰੇਕ ਕਾਂਡ ਦੋ ਹਜ਼ਾਰ ਸੋਲਾਂ 'ਚ ਵਾਪਰਿਆ ਸੀ, ਛੇ ਮੁਲਜ਼ਮ ਫਰਾਰ ਹੋਏ ਸੀ। ਮੇਰੇ ਨਾਲ ਮੇਰੇ ਸਹਿਯੋਗੀ ਦੇਵਾਨੰਦ ਫੋਨ ਲਾਈਨ ਤੇ ਜੁੜੇ ਹੋਏ ਨੇ। ਦੇਵਾਨੰਦ, ਕਹਿ ਸਕਦੇ ਕਿ ਵੱਡੀ ਕਾਮਯਾਬੀ, ਜੋ ਮਾਸਟਰਮਾਈਂਡ ਸੀ ਉਸ ਦੀ ਹਵਾਲਗੀ ਹੁਣ ਭਾਰਤ ਸਰਕਾਰ ਨੂੰ ਮਿਲ ਚੁੱਕੀ ਹੈ, ਪੁੱਛ ਪੜਤਾਲ 'ਚ ਹੋਰ ਵੀ ਕਈ ਵੱਡੇ ਖੁਲਾਸੇ ਹੋਣਗੇ।
ਬਿਲਕੁਲ ਦੱਸ ਦਈਏ, ਕਿਉਂਕਿ ਨਾਭਾ ਜੇਲ੍ਹ ਬ੍ਰੇਕ ਹੋਇਆ ਸੀ, ਉਸ ਤੋਂ ਪਹਿਲਾਂ ਜਿਹੜਾ ਇਹ ਇਹ ਵਿਅਕਤੀ ਨੂੰ ਜਿਹੜਾ ਐਕਸਟ੍ਰੈਡੀਸ਼ਨ ਕਰਕੇ ਲਿਆਂਦਾ ਜਾ ਰਿਹਾ, ਵੱਡੇ ਖੁਲਾਸੇ ਹੋਣ ਦੀ ਸੰਭਾਵਨਾ, ਕਿਉਂਕਿ ਰਮਨਦੀਪ ਸਿੰਘ ਰੋਮੀ ਜੋ ਕਿ ਆਪਣੇ ਪੇਜ ਤੇ ਵੀ ਰਾਤਾ ਕਿ ਮੈਂ ਹਾਂਗਕਾਂਗ ਤੋਂ ਜਿਹੜਾ ਸਰੈਂਡਰ ਕਰ ਰਿਹਾ, ਜਿਹੜੀ ਐਕਸਟ੍ਰੈਡੀਸ਼ਨ ਇਹਦੀ ਕਰਾਈ ਗਈ ਸੀ ਉਹ ਐਕਸਟ੍ਰੈਡੀਸ਼ਨ ਇਹਨੇ ਸਰੈਂਡਰ ਕਰ ਦਿੱਤੀ, ਵਾਪਸ ਲੈ ਲਈ ਹੈ ਤੇ ਹੁਣ ਜਿਹੜਾ ਅੱਜ ਵਾਪਸ ਆਏਗਾ, ਭਾਰਤ ਵਾਪਸ ਆਏਗਾ, ਤਾਂ ਉਸ ਤੋਂ ਬਾਅਦ ਪੁਲਿਸ ਇਹਨੂੰ ਆਪਣੀ ਕਸਟਡੀ ਲਏਗੀ। ਸਭ ਤੋਂ ਵੱਡੀ ਪ੍ਰਾਪਤੀ ਹੈ ਪੁਲਿਸ ਦੀ, ਕਿਉਂਕਿ ਇਸ ਤਰ੍ਹਾਂ ਦੇ ਆਰੋਪੀ ਜਿਹੜੇ ਬਾਹਰ ਫਿਰਦੇ ਨੇ ਇਹਨਾਂ ਨੂੰ ਲੈ ਕੇ ਆਉਣਾ, ਕਿਉਂਕਿ ਸਰਕਾਰ ਲਗਾਤਾਰ ਇਹਨਾਂ ਨੂੰ ਲੈ ਕੇ ਆ ਰਹੀ ਹੈ ਤੇ ਐਕਸਟ੍ਰੈਡੀਸ਼ਨ ਕਰਵਾ ਰਹੀ ਹੈ।
ਹੂੰ
ਤਾਂ ਇਹ ਫੰਡਿੰਗ, ਕਿਉਂਕਿ ਮੇਨ ਹੈਂਡਲਰ ਮੰਨਿਆ ਜਾ ਰਿਹਾ ਸੀ, ਜਦੋਂ ਵੀ ਕੋਈ ਗੈਂਗਸਟਰਾਂ ਤੋਂ ਸਮਾਨ ਮੰਗਵਾਉਣਾ ਸੀ, ਵੈਪਨ ਮੰਗਵਾਉਣੇ ਸੀ ਜਾਂ ਫੰਡਿੰਗ ਦਾ ਮਾਮਲਾ ਸੀ, ਤੇ ਇਨ ਵਿਅਕਤੀ ਜਿਹੜਾ ਮੇਨ ਹੈਂਡਲਰ ਉਹਨਾਂ ਦਾ ਕੰਮ ਕਰ ਰਿਹਾ ਸੀ, ਇਸ ਕਰਕੇ ਇਹਨੂੰ ਵਾਪਸ ਲਿਆਂਦਾ ਜਾ ਰਿਹਾ। ਕਈ ਤਰ੍ਹਾਂ ਦੇ ਸਵਾਲ ਆ ਜਿਹੜੇ ਉਹ ਤੋਂ ਕੀਤੇ ਜਾਣਗੇ, ਕਿਉਂਕਿ ਇੱਕ ਜਦੋਂ ਨਾਭਾ ਜੇਲ੍ਹ ਬ੍ਰੇਕ ਹੋਈ ਸੀ ਉਦੋਂ ਵੀ ਇਹਦਾ ਰੋਲ ਹੈ ਸਾਹਮਣੇ ਆਇਆ ਸੀ, ਲੇਕਿਨ ਹੁਣ ਜਦੋਂ ਇਹਨੂੰ ਲੈ ਕੇ ਆਏ, ਭਾਰਤ ਲੈ ਕੇ ਆਇਆ ਜਾਏਗਾ ਤਾਂ ਕੋਰਟ ਵਿੱਚ ਪੇਸ਼ ਕਰਨ ਤੋਂ ਬਾਅਦ ਰਿਮਾਂਡ ਦੀ ਮੰਗ ਹੈ ਉਹ ਵੀ ਕੀਤੀ ਜਾਵੇਗੀ। ਲੇਕਿਨ ਇਹਨੇ ਆਪਣੇ ਪੇਜ ਤੇ ਲਿਖਿਆ ਕਿ ਜੋ ਸਰਕਾਰ ਨੇ ਵਾਅਦੇ ਕੀਤੇ ਆ, ਸਰਕਾਰ ਆਪਣੇ ਵਾਅਦੇ ਤੇ ਖਰੀ ਉਤਰੇ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਅਗਰ punjab police ਲੈ ਕੇ ਆਉਂਦੀ ਹੈ ਜਾਂ ਉਹ ਪ੍ਰਾਪਤੀ ਹੈ, ਕਿਉਂਕਿ ਮੇਨ ਬੰਦੇ ਨੂੰ ਇੱਥੇ ਲਿਆਂਦਾ ਜਾ ਰਿਹਾ, ਉਹ ਤੋਂ ਕਈ ਤਰ੍ਹਾਂ ਦੇ ਸਵਾਲ ਹੋਣੇ ਲਾਜ਼ਮੀ ਨੇ, ਕਿਉਂਕਿ ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਗਿਆ ਸੀ, ਵੈਪਨ ਕਿੱਥੋਂ ਮੁਹੱਈਆ ਕਰਵਾਏ ਸੀ, ਫੰਡਿੰਗ ਕਿਸ ਤਰ੍ਹਾਂ ਹੋ ਰਹੀ ਸੀ, ਸਾਰੇ ਮੇਨ ਹੈਂਡਲਰ, ਕਿਉਂਕਿ ਕੰਟੈਕਟ ਬੇਸ ਇਹ ਕਰਾਉਂਦਾ ਸੀ, ਚਾਹੇ ਇੱਥੇ ਮੈਂ ਗੱਲ ਕਰੀ ਨਾਭਾ ਜੇਲ੍ਹ ਬ੍ਰੇਕ ਦੀ ਜਾਂ ਹੋਰ ਜਿਹੜੇ ਵੈਪਨ ਆਏ ਨੇ ਉਹ ਕਿਸ ਤਰ੍ਹਾਂ ਆਏ ਨੇ, ਕਾਫੀ ਤਰ੍ਹਾਂ ਦੇ ਸਵਾਲ ਆ ਇਹਨਾਂ ਤੋਂ ਹੋਣੇ ਬਾਕੀ ਨੇ। ਜੀ
ਜੀ ਦੇਵਾਨੰਦ, ਜਾਨਣਾ ਚਾਹਾਂਗੇ ਕਿੰਨੇ ਕੁ ਪੁਲਿਸ ਅਧਿਕਾਰੀ ਨੇ ਜੋ ਪਹੁੰਚੇ ਹੋਏ ਨੇ ਹਵਾਲਗੀ ਲੈਣ ਦੇ ਲਈ?
ਹਾਂ ਬਿਲਕੁਲ, ਕਿਉਂਕਿ ਹਜੇ ਪੁਲਿਸ ਦੀ ਇੱਕ ਟੀਮ ਜਿਹੜੀ ਹੈ ਉੱਥੋਂ ਇਹਨੂੰ ਲਏਗੀ, ਕਿਉਂਕਿ ਸ਼ਾਮ ਤੱਕ ਜਿਹੜਾ ਭਾਰਤ ਵਾਪਸ ਆਏਗਾ, ਕਿਉਂਕਿ ਜੋ ਉਤਰੇਗਾ ਤੇ ਟੀਮ ਬਣਾਈ ਗਈ ਹੈ, ਉਹ ਟੀਮ ਇਹਨੂੰ ਲੈ ਕੇ ਆਏਗੀ।
ਹੂੰ
ਤੇ ਲੇਕਿਨ ਪੁਲਿਸ ਅਧਿਕਾਰੀ ਜਿਹੜਾ ਇਸ ਡਿਸਕਲੋਜ਼ ਨਹੀਂ ਕਰ ਸਕਦੇ, ਲੇਕਿਨ ਉਸ ਤੋਂ ਪਹਿਲਾਂ ਹੀ ਰਮਨਦੀਪ ਰੋਮੀ ਨੇ ਆਪਣੇ ਪੇਜ ਤੇ ਪਾ ਕੇ ਇਸ ਗੱਲ ਦਾ ਖੁਲਾਸਾ ਜਿਹੜਾ ਉਹ ਕਰ ਦਿੱਤਾ ਕਿ ਮੈਂ ਵਾਪਸ ਆ ਰਿਹਾ, ਤਾਂ ਜਿਹੜੇ ਵਾਅਦੇ ਕੀਤੇ ਨੇ ਉਹ ਆਪਣੇ ਵਾਅਦਿਆਂ ਤੇ ਖਰੀ ਉਤਰੇ ਤੇ ਜਿਹੜੀ ਐਕਸਟ੍ਰੈਡੀਸ਼ਨ ਸੀ ਉਹਨੇ ਵਾਪਸ ਲੈ ਲਈ ਹੈ ਤੇ ਆਪਣੇ ਆਪ ਜਿਹੜਾ ਸਰੈਂਡਰ ਹੈ ਜਿਹੜਾ ਉਹ ਕਰ ਦਿੱਤਾ ਹੈ।
ਹੂੰ ਹੂੰ ਦੇਵਾਨੰਦ, ਆ ਵੀ ਜਾਨਣਾ ਚਾਹਾਂਗੇ ਕਦੋਂ ਤੱਕ punjab police ਨੂੰ ਇਸ ਦੀ ਕਸਟਡੀ ਮਿਲ ਸਕਦੀ ਹੈ, ਰਿਮਾਂਡ ਮਿਲ ਸਕਦੀ ਹੈ, ਤਾਂ ਜੋ punjab police ਜੋ ਹੈ ਉਹ ਪੁੱਛ ਪੜਤਾਲ ਕਰ ਸਕੇ?
ਬਿਲਕੁਲ, ਅੱਜ ਜਿਹੜੇ ਦੁਪਹਿਰ ਤੋਂ ਬਾਅਦ ਤੱਕ ਜਿਹੜੀ ਸੰਭਵ ਹੋ ਸਕਦਾ, ਉਸ ਤੋਂ ਬਾਅਦ ਇਹਨੂੰ ਪੇਸ਼ ਕੀਤਾ ਜਾ ਸਕਦਾ ਤੇ ਰਿਮਾਂਡ ਆ ਜਿਹੜਾ punjab police ਕੋਰਟ ਤੋਂ ਲਵੇਗੀ ਕਿ ਸਾਨੂੰ ਇਸ ਦਾ ਰਿਮਾਂਡ ਚਾਹੀਦਾ, ਕਿਉਂਕਿ ਕਈ ਤਰ੍ਹਾਂ ਦੀ ਪੁੱਛਗਿੱਛ ਹੈ ਤੋਂ ਕਰਨੀ ਹੈ, ਫੰਡਿੰਗ ਦੇ ਬਾਰੇ ਪੁੱਛਣਾ, ਵੈਪਨ ਬਾਰੇ ਪੁੱਛਣਾ, ਨਾਭਾ ਜੇਲ੍ਹ ਬ੍ਰੇਕ ਕੌਣ ਕੌਣ ਦੇ ਨਾਲ ਹੋਰ ਸੀ, ਕਿਉਂਕਿ ਮੇਨ ਬੰਦਾ ਮਾਸਟਰਮਾਈਂਡ ਨੂੰ ਮੰਨਿਆ ਜਾ ਰਿਹਾ, ਕਿਉਂਕਿ ਮੇਨ ਹੈਂਡਲਰ ਇਹ ਸੀ, ਇਸ ਕਰਕੇ ਕਈ ਤਰ੍ਹਾਂ ਸਵਾਲ ਆ ਜਿਹੜੇ ਉਹ ਤੋਂ ਹਜੇ ਹੋਣੇ ਨੇ ਤੇ ਪੁਲਿਸ ਕਈ ਖੁਲਾਸੇ ਹੋਰ ਜਿਹੜੇ ਉਹ ਕਰ ਸਕਦੀ ਹੈ, ਕਿਉਂਕਿ ਲਗਾਤਾਰ ਸਰਕਾਰ ਇਸ ਗੱਲ ਤੇ ਜ਼ੋਰ ਲਾ ਰਹੀ ਸੀ ਕਿ ਜਿਹੜੇ ਮੇਨ ਵਿਅਕਤੀ ਜਿਹੜੇ ਭੱਜੇ ਹੋਏ ਉਹਨਾਂ ਨੂੰ ਐਕਸਟ੍ਰੈਡੀਸ਼ਨ ਕਰਕੇ ਲਿਆਂਦਾ ਜਾਵੇ, ਤੇ ਲੇਕਿਨ ਜਿਹੜਾ ਰਮਨਦੀਪ ਰੋਮੀ ਨੂੰ ਵੀ ਇਸ ਕਰਕੇ ਵਾਪਸ ਲਿਆਂਦਾ ਜਾ ਰਿਹਾ ਕਿ ਇਹ ਤੋਂ ਕਈ ਤਰ੍ਹਾਂ ਦੇ ਸਵਾਲ ਆ ਜਿਹੜੇ ਉਹ ਕਰਨੇ ਨੇ, ਕਿਉਂਕਿ ਪੰਜਾਬ ਵਿੱਚ ਕਈ ਤਰ੍ਹਾਂ ਦੀਆਂ ਵਾਰਦਾਤਾਂ ਨੇ ਉਹ ਹੋ ਚੁੱਕੀਆਂ ਨੇ, ਉਹ ਇਹ ਲੋਕ ਜਿਹੜੇ ਬਾਹਰ ਬੈਠੇ ਨੇ, ਬਾਹਰ ਬੈਠੇ ਵਾਰਦਾਤਾਂ ਕਰਾ ਰਹੇ ਨੇ, ਇਸ ਕਰਕੇ ਕਈ ਤਰ੍ਹਾਂ ਸਵਾਲ ਆ ਜਿਹੜੇ ਉਹ ਲਿਸਟ ਲੰਬੀ ਇੱਕ punjab police ਤਿਆਰ ਕਰਨਾ ਹੀ ਕਰੀ ਬੈਠੀ ਹੈ।
ਜੀ ਹੂੰ ਹੂੰ ਜੀ ਜੀ ਦੇਵਾਨੰਦ, ਤੁਸੀਂ ਸਾਡੇ ਨਾਲ ਜੁੜੇ ਰਹੋ। ਮੈਂ ਆਪਣੇ ਸਹਿਯੋਗੀ ਅਨੰਤ ਤਿਵਾਰੀ ਦਾ ਰੁਖ ਕਰਾਂਗੀ। ਅਨੰਤ, जानना चाहेंगे नाभा जेल ब्रेक कांड के मास्टरमाइंड की हवालगी मिल चुकी है, कब तक जो पुलिस अधिकारी ने गैंगस्टर रोमी को लेके भारत पहुंच सकते हैं?
देखिए, आज शाम साढ़े चार बजे जो दिल्ली एयरपोर्ट है वहां पर जो नाभा जेल ब्रेक का मास्टरमाइंड है रमनजीत सिर्फ उर्फ रोमी, उसको भारत लाया जा रहा है और यहाँ पर punjab police उसकी कस्टडी लेगी, उसे कोर्ट में यहाँ पर पेश किया जाएगा।
हम्म
और ये लंबे वक्त से नाभा जेल में ब्रेक मामले में भगोड़ा था, तो punjab police लगातार इसको इसको ट्रैक करेगी। उसके बाद इंटरपोल की मदद ली गई, सुरक्षा एजेंसियों की मदद ली गई और उसके बाद एक ज्वाइंट ऑपरेशन किया गया है। एंटी गैंगस्टर टास्क फोर्स जो है उसको ये बड़ी सफलता मिली है punjab police की। और साढ़े चार बजे भारत जो है वो रमनजीत सिर्फ रोमी जो है उसे लाया जा रहा है।
हम्म आनंद, ये जानना चाहेंगे कितने पुलिस अधिकारी हैं जो हवालगी लेने के लिए हांगकांग पहुंचे हुए हैं? आनंद, आप मुझे सुन पा रहे हैं? ਤੇ ਮੈਂ ਆਪਣੇ ਸਹਿਯੋਗੀ ਦਾ ਮੁੜ ਤੋਂ ਰੁਖ ਕਰਾਂਗੀ। ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਮਾਸਟਰਮਾਈਂਡ ਦੀ ਹਵਾਲਗੀ ਮਿਲ ਚੁੱਕੀ, ਜਿਸ ਕੇ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ। ਆਨੰਦ ਦੇ ਵੱਲੋਂ ਕਿਹਾ ਗਿਆ ਕਿ ਸਾਢੇ ਚਾਰ ਵਜੇ ਤੱਕ ਜੋ ਫਲਾਈਟ ਹੈ ਲੈਂਡ ਕਰੇਗੀ ਤੇ ਉਸ ਤੋਂ ਬਾਅਦ ਕੋਰਟ 'ਚ ਪੇਸ਼ ਕੀਤਾ ਜਾਏਗਾ ਤੇ punjab police ਨੂੰ ਕਸਟਡੀ ਜੋ ਹੈ ਇਸ ਗੈਂਗਸਟਰ ਦੀ ਦਿੱਤੀ ਜਾਏਗੀ। ਪੁੱਛ ਪੜਤਾਲ ਕਿਉਂਕਿ punjab police ਦੇ ਵੱਲੋਂ ਕੀਤੀ ਜਾਣੀ ਹੈ। A G T F anti gangster task force ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ। ਇੰਟਰਪੋਲ ਦੀ ਮਦਦ ਦੇ ਨਾਲ ਆ ਜੋ ਗੈਂਗਸਟਰ ਸੀ ਇਸ ਨੂੰ ਕਾਬੂ ਕੀਤਾ ਗਿਆ ਤੇ ਹਾਂਗਕਾਂਗ ਤੋਂ ਆ ਭਾਰਤ ਲਿਆਇਆ ਜਾ ਰਿਹਾ ਹੈ। ਸਾਢੇ ਪੰਜ ਘੰਟੇ ਦੀ ਫਲਾਈਟ ਹੈ। ਜੇ ਅਸੀਂ ਜ਼ਿਕਰ ਕਰੀਏ ਹਾਂਗਕਾਂਗ ਟੂ ਦਿੱਲੀ ਦੀ ਤੇ ਸ਼ਾਮ ਚਾਰ ਵਜੇ, ਚਾਰ ਤੋਂ ਸਾਢੇ ਚਾਰ ਵਜੇ ਆ ਲਿਆਇਆ ਜਾਏਗਾ ਭਾਰਤ ਤੇ punjab police ਗੈਂਗਸਟਰ ਰੋਮੀ ਨੂੰ ਭਾਰਤ ਲਿਆ ਰਹੀ ਹੈ। ਦੱਸ ਦਈਏ ਕਿ ਰੋਮੀ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਆਲਰੇਡੀ ਜਾਰੀ ਕੀਤਾ ਹੋਇਆ ਸੀਗਾ। ਵੱਖ-ਵੱਖ ਕਈ ਮਾਮਲੇ ਸੀ ਜਿਸ 'ਚ ਆ ਲੋੜੀਂਦਾ ਸੀ, ਵੈਪਨਸ ਦੀ ਮੁਹੱਈਆ ਕਰਵਾਇਆ ਜਾਂਦਾ ਸੀ, ਫੰਡਿੰਗ ਇਸ ਦੇ ਵੱਲੋਂ ਕਰਵਾਈ ਜਾਂਦੀ ਸੀ। ਇਸੇ ਦੇ ਵਿਚਾਲੇ ਮੇਨ ਹੈਂਡਲਰ ਜੋ ਹੈ ਦੱਸਿਆ ਜਾਂਦਾ ਸੀ, ਇਸ ਦਾ ਮੁੱਖ ਜੋ ਹੈ ਮੇਨ ਰੋਲ ਸੀ। ਨਾਭਾ ਜੇਲ ਬ੍ਰੇਕ ਜੋ ਦੋ ਹਜ਼ਾਰ ਸੋਲਾਂ ਚ ਨਾਭਾ ਜੇਲ ਬ੍ਰੇਕ ਸੀ, ਉਸ ਦਾ ਵੀ ਮਾਸਟਰਮਾਈਂਡ ਜੋ ਹੈ ਆ ਦੱਸਿਆ ਜਾਂਦਾ। ਤੇ ਵੱਡੀ ਕਾਮਯਾਬੀ ਅਸੀਂ ਕਹਿ ਸਕਦੇ ਹਾਂ ਕਿ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਮਿਲੀ ਹੈ। ਇੱਕ ਇੱਕ ਕੈਟਾਗਰੀ ਦਾ ਜੋ ਗੈਂਗਸਟਰ ਸੀ, ਵਾਂਟਡ ਮੁਲਜ਼ਮ ਸੀ, ਉਹ ਹੱਥੀ ਚੜਿਆ ਹੈ ਤੇ ਹੁਣ ਇਸ ਦੀ ਹਵਾਲਗੀ ਜੋ ਹੈ ਮਿਲ ਚੁੱਕੀ ਹੈ ਤੇ ਹਾਂਗਕਾਂਗ ਤੋਂ ਇਸ ਨੂੰ ਭਾਰਤ ਲਿਆਇਆ ਜਾ ਰਿਹਾ ਹੈ। ਤੇ ਰੋਮੀ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਆਲਰੇਡੀ ਜਾਰੀ ਕੀਤਾ ਗਿਆ ਸੀ। ਕਤਲ, ਅਗਵਾ ਤੇ ਜਬਰੀ ਵਸੂਲੀ ਦੇ ਕਈ ਮਾਮਲੇ ਗੈਂਗਸਟਰ ਰੋਮੀ ਤੇ ਆਲਰੇਡੀ ਦਰਜ ਨੇ। ਜੇ ਅਸੀਂ ਨਾਭਾ ਜੇਲ੍ਹ ਬ੍ਰੇਕ ਦੀ ਪੂਰੀ ਗੱਲ ਕਰੀਏ ਤੇ ਨਾਭਾ ਜੇਲ੍ਹ ਬ੍ਰੇਕ ਦੋ ਹਜ਼ਾਰ ਸੋਲਾਂ ਚ ਹੋਇਆ ਸੀ, ਜਿੱਥੇ ਕਿ ਛੇ ਮੁਲਜ਼ਮ ਫਰਾਰ ਹੋਏ ਸੀ। ਗੈਂਗਸਟਰ ਵਿੱਕੀ ਗੌਂਡਰ ਨੇ ਜੇਲ੍ਹ ਬ੍ਰੇਕ ਦੀ ਜੋ ਯੋਜਨਾ ਸੀ, ਪਲੈਨਿੰਗ ਸੀ, ਉਹ ਬਣਾਈ ਸੀ। ਸਤਾਈ ਨਵੰਬਰ ਦੋ ਹਜ਼ਾਰ ਸੋਲਾਂ ਨੂੰ ਗੈਂਗਸਟਰ ਗੁਰਪ੍ਰੀਤ ਸੇਖੋਂ ਤੇ ਵਿੱਕੀ ਗੌਂਡਰ ਪੁਲਿਸ ਵਰਦੀ ਵਿੱਚ ਆਏ ਸੀ ਤੇ ਕੈਦੀਆਂ ਨੂੰ ਲੈ ਕੇ ਜਾਣ ਦੇ ਬਹਾਨੇ ਉਹਨਾਂ ਦੇ ਵੱਲੋਂ ਉਹ ਰੈਸਕਿਊ ਹੋ ਗਏ ਸੀ। ਉਹਨਾਂ ਨੇ ਸਿਕਿਉਰਿਟੀ ਤੇ ਗੋਲੀਆਂ ਚਲਾ ਕੇ ਆਪਣੇ ਸਾਥੀਆਂ ਨੂੰ ਛੁਡਵਾਇਆ ਸੀ। ਇਸ ਦੌਰਾਨ ਅੱਤਵਾਦੀ ਹਰਮਿੰਦਰ ਮਿੰਟੂ ਵੀ ਉਹਨਾਂ ਦੇ ਨਾਲ ਫਰਾਰ ਹੋਇਆ ਸੀ। ਇਸ ਤੋਂ ਬਾਅਦ ਨਾਭਾ ਪੁਲਿਸ ਨੇ ਕੋਤਵਾਲੀ ਥਾਣੇ ਵਿੱਚ ਗੈਂਗਸਟਰਸ, ਜੇਲ੍ਹ ਅਧਿਕਾਰੀਆਂ ਸਮੇਤ ਕੁੱਲ ਤੀਹ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਸੀ। ਤੇ ਮੌਕੇ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਤਸਵੀਰ ਹੈ ਗੈਂਗਸਟਰ ਰਮਨਜੀਤ ਸਿੰਘ ਰੋਮੀ ਦੀ। ਨਾਭਾ ਜੇਲ੍ਹ ਬ੍ਰੇਕ ਦਾ ਆ ਮਾਸਟਰਮਾਈਂਡ ਹੈ ਤੇ ਪੁਰਾਣੀ ਤਸਵੀਰ ਹੈ, ਪਰ ਹੁਣ ਇਸ ਦੀ ਹਵਾਲਗੀ ਮਿਲ ਚੁੱਕੀ ਹੈ। Anti gangster task force, Punjab ਦੀ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ, ਕਿਉਂਕਿ ਇੱਕ ਵੱਡੇ ਨੈਕਸਸ ਦਾ ਪਰਦਾਫਾਸ਼ ਹੋਏਗਾ ਕਿ ਕਿੱਥੋਂ ਇਸ ਦੇ ਵੱਲੋਂ ਫੰਡਿੰਗ ਕਰਵਾਈ ਜਾਂਦੀ ਸੀ, ਕਿੱਥੋਂ ਜੋ ਹਾਈਟੈਕ ਵੈਪਨਸ ਜੋ ਨੇ ਉਹ ਮੁਹੱਈਆ ਕਰਵਾਏ ਜਾਂਦੇ ਸੀ, ਕਿਉਂਕਿ ਮੇਨ ਹੈਂਡਲਰ ਜੋ ਹੈ ਆ ਦੱਸਿਆ ਜਾਏ ਤੇ ਪੁਰਾਣੀ ਤਸਵੀਰ ਇਸ ਦੀ ਤੁਸੀਂ ਵੇਖ ਪਾ ਰਹੇ ਹੋ। ਮੇਨ ਮੁੱਖ ਮੁਲਜ਼ਮ ਹੈ ਨਾਭਾ ਜੇਲ੍ਹ ਬ੍ਰੇਕ ਦਾ, ਜਦੋਂ ਕਿ ਤਮਾਮ ਮੁਲਜ਼ਮ ਫਰਾਰ ਹੋਏ ਸੀ ਤੇ ਹਾਂਗਕਾਂਗ ਤੋਂ ਹੁਣ ਇਸ ਨੂੰ ਭਾਰਤ ਲਿਆਂਦਾ ਜਾ ਰਿਹਾ ਤੇ ਵੱਡੀ ਕਾਮਯਾਬੀ ਹਾਸਲ ਹੋਈ ਹੈ। ਇੰਟਰਪੋਲ ਦੀ ਮਦਦ ਨਾਲ ਐਂਟੀ ਗੈਂਗਸਟਰ ਟਾਸਕ ਫੋਰਸ ਜਦੋਂ ਪੰਜਾਬ ਅਧਿਕਾਰੀ ਨੇ ਤਮਾਮ ਉੱਥੇ ਪਹੁੰਚੇ ਨੇ, ਇਸ ਦਾ ਪਤਾ ਲਗਾਇਆ ਗਿਆ, ਇਸ ਨੂੰ ਟ੍ਰੇਸ ਕੀਤਾ ਗਿਆ ਇੰਟਰਪੋਲ ਦੀ ਮਦਦ ਦੇ ਨਾਲ, ਕਿਉਂਕਿ ਰੈੱਡ ਕਾਰਨਰ ਨੋਟਿਸ ਆਲਰੇਡੀ ਜਾਰੀ ਕੀਤਾ ਗਿਆ ਸੀ ਤੇ ਇਸ ਦੇ ਵਿਚਾਲੇ ਹੁਣ ਹਵਾਲਗੀ ਮਿਲ ਚੁੱਕੀ ਹੈ ਤੇ ਹੁਣ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਤਮਾਮ ਜੋ ਅਧਿਕਾਰੀ ਨੇ, ਭਾਰਤ ਸਰਕਾਰ ਦੇ ਤਮਾਮ ਜੋ ਅਧਿਕਾਰੀ ਨੇ, ਉਹ ਇਸ ਨੂੰ ਲੈ ਕੇ ਭਾਰਤ ਪਹੁੰਚਣੇ। ਤਕਰੀਬਨ ਸਾਢੇ ਚਾਰ ਵਜੇ ਫਲਾਈਟ ਲੈਂਡ ਹੋਏਗੀ, ਉਸ ਤੋਂ ਬਾਅਦ ਕੋਰਟ 'ਚ ਪੇਸ਼ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਕਸਟਡੀ punjab police ਨੂੰ ਇਸ ਦੀ ਦਿੱਤੀ ਜਾਏਗੀ। ਤੇ ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਮਾਸਟਰਮਾਈਂਡ ਦੀ ਜੋ ਹਵਾਲਗੀ ਹੈ ਉਹ ਹੁਣ ਮਿਲ ਚੁੱਕੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਦੇਵਾਨੰਦ ਲਾਈਵ ਜੁੜੇ ਹੋਏ ਨੇ। ਦੇਵਾਨੰਦ, ਕਹਿ ਸਕਦੇ ਕਿ ਐਂਟੀ ਗੈਂਗਸਟਰ ਟਾਸਕ ਫੋਰਸ ਨੂੰ ਵੱਡੀ ਕਾਮਯਾਬੀ, ਇੰਟਰਪੋਲ ਦੀ ਮਦਦ ਨਾਲ ਇੱਕ ਵੱਡਾ ਜੋ ਮੁਜਰਮ ਹੈ ਹੱਥੀ ਚੜਿਆ ਹੈ ਤੇ ਪੁੱਛਗਿੱਛ ਹੋਰ ਵੱਡੇ ਕਈ ਖੁਲਾਸੇ ਹੋ ਸਕਦੇ ਨੇ, ਇੱਕ ਵੱਡੇ ਨੈਕਸਸ ਦਾ ਪਰਦਾਫਾਸ਼ ਹੋ ਸਕਦਾ ਹੈ ਕਿ ਵੈਪਨਸ ਕਿੱਥੋਂ ਲਏ ਜਾਂਦੇ ਸੀ, ਤਮਾਮ ਫੰਡਿੰਗ ਕਿੱਥੋਂ ਕਰਵਾਈ ਜਾਂਦੀ ਸੀ।
ਬਿਲਕੁਲ, ਕਿਉਂਕਿ ਵੱਡਾ ਖੁਲਾਸਾ ਹੋਏਗਾ ਕਿ ਆਖਰਕਾਰ ਵੈਪਨ ਕਿੱਥੋਂ ਸੀ, ਕਿਉਂਕਿ ਮੇਨ ਹੈਂਡਲ ਇਹਨੂੰ ਮੰਨਿਆ ਗਿਆ ਸੀ। ਮੇਨ ਹੈਂਡਲ ਇਹ ਸੀ, ਕੰਟੈਕਟ ਜਿਹਨਾਂ ਬਾਹਰ ਕਰਨਾ ਹੁੰਦਾ ਜੀ, ਚਾਹੇ ਸਰਹੱਦ ਤੋਂ ਪਾਰ ਕਰਨਾ ਹੋਵੇ, ਚਾਹੇ ਕਿਤੇ ਹੋਰ ਕਰਨਾ ਹੋਵੇ, ਤਾਂ ਇਹਦੇ ਨਾਲ ਕੰਟੈਕਟ ਕੀਤਾ ਜਾਂਦਾ ਸੀਗਾ। ਇਸ ਕਰਕੇ ਕਈ ਤਰ੍ਹਾਂ ਦੇ ਸਵਾਲ ਆ ਜਿਹੜੇ ਤੋਂ ਹੋਣੇ ਜ਼ਰੂਰੀ ਨੇ। ਨਾਭਾ ਜੇਲ੍ਹ ਬ੍ਰੇਕ ਐਡੀ ਵੱਡੀ ਘਟਨਾ ਜਿਹੜੀ ਉੱਥੋਂ ਵਾਪਰੀ ਸੀ, ਤਾਂ ਇਹ ਪੂਰਾ ਕੰਟੈਕਟ ਇਹਨਾਂ ਕੀਤਾ ਜਾਂਦਾ ਸੀ ਰਮਨਜੀਤ ਰੋਮੀ ਨਾਲ, ਤੇ ਹੁਣ ਇਹਨੂੰ ਜਿਹੜਾ ਉੱਥੋਂ ਲਿਆਂਦਾ ਜਾ ਰਿਹਾ ਤਾਂ ਐਕਸਟ੍ਰੈਡੀਸ਼ਨ ਕਰਾਈ ਜਾ ਰਹੀ ਸੀ। ਐਕਸਟ੍ਰੈਡੀਸ਼ਨ ਨੇ ਆਪਣੀ ਵਾਪਸ ਲਈ ਨੂੰ ਸਰੈਂਡਰ ਜਿਹੜਾ ਕਰ ਦਿੱਤਾ ਗਿਆ, ਤੇ ਲੇਕਿਨ ਇਹ ਆਪਣੇ ਫੇਸਬੁੱਕ ਜਿਹੜਾ ਪੇਜ ਤੇ ਗੱਲਾਂ ਲਿਖੀਆਂ ਨੇ ਕਿ ਜੋ ਸਰਕਾਰ ਆਪਣੀਆਂ ਸ਼ਰਤਾਂ ਨੇ ਉਹ ਮੰਨੇ, ਲੇਕਿਨ ਕਈ ਸ਼ਰਤਾਂ ਨੇ ਜਿਹੜੀਆਂ ਨਹੀਂ ਮੰਨੀਆਂ ਜਾ ਸਕਦੀਆਂ, ਕਿਉਂਕਿ ਕਾਨੂੰਨ ਦਾ ਕੰਮ ਹੋਣਾ। ਇਸ ਤੋਂ ਬਾਅਦ ਜਦੋਂ ਪੇਸ਼ ਹੁੰਦੇ ਨੇ, ਜਦੋਂ ਇੱਥੇ ਪਹੁੰਚਦੇ ਨੇ ਭਾਰਤ, ਤਾਂ ਉਹਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ। ਕੋਰਟ ਵਿੱਚ ਜਾ ਕੇ ਉਸ ਤੋਂ ਬਾਅਦ ਜਿਹੜੀ ਰਿਮਾਂਡ ਹਾਸਲ ਕੀਤਾ ਜਾਵੇਗਾ। ਕਈ ਤਰ੍ਹਾਂ ਦੇ ਸਵਾਲ ਆ ਜਿਹੜੇ ਹੋਣੇ ਨੇ, ਫੰਡਿੰਗ ਕਿਸ ਤਰ੍ਹਾਂ ਹੋਈ, ਵੈਪਨ ਕਿੱਥੋਂ ਆਏ, ਕਈ ਤਰ੍ਹਾਂ ਦੀ ਕੜੀ ਦਰ ਕੜੀ ਜਿਹੜੀ ਆ ਉਹ punjab police ਜੋੜੇਗੀ। ਤੇ ਲੇਕਿਨ ਪੁਲਿਸ ਦੀ ਵੱਡੀ ਪ੍ਰਾਪਤੀ ਹੈ ਕਿ ਇਸ ਤਰ੍ਹਾਂ ਦੇ ਇੰਟਰਪੋਲ ਨਾਲ ਮਿਲ ਕੇ ਜਿਹੜੇ ਬੰਦਿਆਂ ਨੂੰ ਐਕਸਟ੍ਰੈਡੀਸ਼ਨ ਕਰਕੇ ਵਾਪਸ ਲਿਆਂਦਾ ਜਾ ਰਿਹਾ, ਕਿਉਂਕਿ ਲਗਾਤਾਰ ਪੰਜਾਬ 'ਚ ਕਈ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਨੇ, ਗੈਂਗਸਟਰ ਕਰਵਾ ਰਹੇ ਨੇ। ਬਾਹਰ ਬੈਠੇ ਵਿਦੇਸ਼ਾਂ ਜਿਹੜੇ ਗੈਂਗਸਟਰ ਨੇ ਉਹ ਇੱਥੇ ਇਸ ਤਰ੍ਹਾਂ ਦੀ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ, ਉਹ ਇਹਨਾਂ ਦੇ ਕਾਰਨ ਵਾਪਰ ਰਹੀਆਂ।
ਹੂੰ
ਤੇ ਲੇਕਿਨ ਹੁਣ ਕਿਤੇ ਨਾ ਕਿਤੇ ਜਾ ਕੇ ਇਹਨਾਂ ਨੂੰ ਨੱਥ ਪੈਂਦੀ ਨਜ਼ਰ ਆ ਰਹੀ ਹੈ। ਰਮਨਜੀਤ ਰੋਮੀ ਜਿਹੜਾ ਕਿ ਮੇਨ ਮਾਸਟਰਮਾਈਂਡ ਸੀ, ਮੇਨ ਹੈਂਡਲਰ ਸੀ, ਇਸ ਕਰਕੇ ਇਹਨੂੰ ਲਿਆਉਣਾ ਜ਼ਰੂਰੀ ਸੀ, ਕਿਉਂਕਿ ਮਾਸਟਰਮਾਈਂਡ ਮੰਨਿਆ ਜਾ ਰਿਹਾ ਸੀਗਾ। ਤਾਂ ਹੁਣ ਕਈ ਤਰ੍ਹਾਂ ਦੇ ਸਵਾਲ ਆ ਜਿਹੜੇ ਤੋਂ ਹੋਣੇ ਨੇ, ਫੰਡਿੰਗ ਦੇ ਵੀ ਹੋਣੇ ਨੇ, ਵੈਪਨ ਦੇ ਵੀ ਹੋਣੇ ਨੇ, ਹੋਰ ਇਹਦੇ ਨਾਲ ਕੌਣ ਲਿੰਕਸ ਨੇ, ਇਹਦੇ ਲਿੰਕ ਗਾਂਹ ਕਿੱਥੇ ਕਿੱਥੇ ਨੇ, ਕਈ ਤਰ੍ਹਾਂ ਖੁਲਾਸੇ ਜਿਹੜੇ ਹੋਣਗੇ।
ਹੂੰ ਹੂੰ ਦੇਵਾਨੰਦ, ਆ ਵੀ ਜਾਣਨਾ ਚਾਹਾਂਗੇ ਆ ਕਦੋਂ ਤੋਂ ਹਾਂਗਕਾਂਗ ਭੱਜਿਆ ਹੋਇਆ ਸੀ, ਕਿਉਂਕਿ ਹਾਂਗਕਾਂਗ ਗਵਰਨਮੈਂਟ ਨੇ ਇਹਨੂੰ ਦੋ ਹਜ਼ਾਰ ਅਠਾਰਾਂ ਚ ਗ੍ਰਿਫਤਾਰ ਕੀਤਾ ਸੀ ਤੀਹ ਕਰੋੜ ਦੇ ਇੱਕ ਰੋਬਰੀ ਮਾਮਲੇ 'ਚ।
ਹਾਂ ਬਿਲਕੁਲ, ਕਦੋਂ ਗ੍ਰਿਫਤਾਰ ਕੀਤਾ ਗਿਆ ਸੀ, ਉੱਥੇ ਇਹਨੂੰ ਡਿਟੇਨ ਪਹਿਲਾਂ ਕੀਤਾ ਗਿਆ ਸੀਗਾ।
ਹੂੰ ਹੂੰ
ਕਈ ਸਾਲ ਹੋ ਗਏ ਨੇ ਜਿਹੜਾ ਉੱਥੇ ਬੈਠਾ ਸੀ, ਲੇਕਿਨ ਸਰਕਾਰ ਕਾਫੀ ਲੰਬੇ ਸਮੇਂ ਤੋਂ ਸੰਪਰਕ ਸੀਗਾ, ਇੰਟਰਪੋਲ ਨਾਲ ਗੱਲਬਾਤ ਚੱਲ ਰਹੀ ਸੀ ਇਸ ਨੂੰ ਲੈ ਕੇ ਆਉਂਦੀ, ਲੇਕਿਨ ਆਖਰਕਾਰ ਇਸ ਨੂੰ ਹੁਣ ਲਿਆਂਦਾ ਜਾ ਰਿਹਾ ਹੈ।
ਹੂੰ
ਆਪਣੇ ਆਪ ਜਿਹੜਾ ਕਹਿ ਰਿਹਾ ਵੀ ਮੈਂ ਸਰੈਂਡਰ ਕਰਾਂਗਾ ਤੇ ਜਿਹੜੀ ਐਕਸਟ੍ਰੈਡੀਸ਼ਨ ਚੈਲੰਜ ਕੀਤਾ ਸੀ ਉਹਨੂੰ ਵੀ ਆਪਣੇ ਆਪ ਵਾਪਸ ਲਿਆ। ਤਾਂ ਹੁਣ ਜਿਹੜੇ ਸਵਾਲ ਨੇ ਉਹ ਕਈ ਤਰ੍ਹਾਂ ਦੇ ਤੋਂ ਹੀ ਹੋਣੇ ਨੇ, ਕਿਉਂਕਿ ਇਸ ਤੋਂ ਖੁਲਾਸੇ ਹੋਣੇ ਨੇ। ਸਰਕਾਰ ਕਈ ਤਰ੍ਹਾਂ ਤੋਂ ਇਹਦੇ ਮਗਰ ਸੀ ਕਿ ਆਖਰਕਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਰਹੀਆਂ ਨੇ ਪੰਜਾਬ 'ਚ, ਇਸ ਤੋਂ ਸਵਾਲ ਇਹ ਤੋਂ ਹੋਣੇ ਜ਼ਰੂਰੀ ਨੇ।
ਹੂੰ
ਆ ਉੱਥੇ ਡਿਟੇਨ ਕੀਤਾ ਗਿਆ ਸੀ, ਉੱਥੇ ਵੀ ਇੱਕ ਮੁਕੱਦਮਾ ਸੀ ਤੇ ਲੇਕਿਨ ਹੁਣ ਇਹਨੂੰ ਵਾਪਸ ਲਿਆ ਕੇ ਇਹ ਤੋਂ ਸਵਾਲ ਪੁੱਛੇ ਜਾਣੇ ਨੇ, ਕਿਉਂਕਿ ਕਿਸ ਤਰ੍ਹਾਂ ਦੀਆਂ ਘਟਨਾਵਾਂ ਕਰਾਉਂਦਾ ਸੀ, ਆਖਰਕਾਰ ਕਿਉਂ ਕਰਾਉਂਦਾ ਸੀ, ਕੀ ਕਾਰਨ ਸੀ, ਕਈ ਤਰ੍ਹਾਂ ਸਵਾਲ ਹੋਣੇ ਜ਼ਰੂਰੀ ਨੇ।
ਹੂੰ ਦੇਵਾਨੰਦ, ਵੱਡੀਆਂ ਵਾਰਦਾਤਾਂ ਨੂੰ ਅੰਜਾਮ ਪੰਜਾਬ 'ਚ ਦਿੱਤਾ ਜਾਂਦਾ ਹੈ, ਚਾਹੇ ਉਹ ਰੰਗਦਾਰੀ ਹੋਣ, ਚਾਹੇ ਉਹ ਕਤਲ ਹੋਣ। ਰੋਮੀ ਤੇ ਵੀ ਕਈ ਤਰ੍ਹਾਂ ਦੇ ਮਾਮਲੇ ਦਰਜ ਨੇ। ਕਿ ਜੋ ਗੈਂਗਸਟਰ ਨੇ ਲਾਰੈਂਸ ਬਿਸ਼ਨੋਈ, ਤੇ ਇਹਨਾਂ ਦੇ ਨਾਲ ਵੀ ਇਸ ਦੇ ਕੋਈ ਸੰਬੰਧ ਨੇ? ਹੂੰ
ਬਿਲਕੁਲ, ਕਿਉਂਕਿ ਇਸ ਤੋਂ ਪਹਿਲਾਂ ਇੱਕ ਦੱਸਿਆ ਜਾ ਰਿਹਾ ਗੈਂਗਸਟਰ ਜਿਹੜਾ ਮਾਰਿਆ ਗਿਆ ਸੀਗਾ ਇੱਥੋਂ ਇੱਕ ਫਰੀਦਕੋਟ ਦੇ ਲਾਗਲੇ ਪਿੰਡ ਦਾ ਕੋਈ ਦੱਸਿਆ ਜਾ ਰਿਹਾ, ਜੇ ਨਾਂ ਉਹਦਾ ਪੂਰਾ ਡਿਕਲੇਅਰ ਨਹੀਂ ਸੋਰਸ ਸਾਡੇ ਕਰ ਰਹੇ, ਲੇਕਿਨ ਉਹ ਉਹਦੇ ਨਾਲ ਪਹਿਲਾਂ ਦੇ ਸੰਬੰਧ ਸੀਗੇ।
ਹੂੰ ਹੂੰ
ਤਾਂ ਲੇਕਿਨ ਉਸ ਤੋਂ ਬਾਅਦ ਆ ਜਿਹੜੇ ਕਿਹੜੇ ਗੈਂਗਸਟਰ ਬਾਹਰ ਬੈਠੇ ਨੇ ਉਹਨਾਂ ਨਾਲ ਇਹਨਾਂ ਦੇ ਸੰਬੰਧ ਨੇ, ਕਿਉਂਕਿ ਸੰਬੰਧ ਆ ਜਿਹੜੇ ਉਹ ਡਿਸਕਲੋਜ਼ ਹੋਣੇ ਜਿਹੜੀ ਪੁਲਿਸ ਕਰ ਪਾਏਗੀ, ਕਿਉਂਕਿ ਇਸ ਤੋਂ ਬਾਅਦ ਜਿਹੜੇ ਸੋਰਸ ਦੱਸ ਰਹੇ ਕਿ ਪਹਿਲਾਂ ਕੋਈ ਫਾਜ਼ਿਲਕਾ ਤੋਂ ਜਾਂ ਫਿਰੋਜ਼ਪੁਰ ਤੋਂ ਕੁਝ ਲੋਕ ਸੀ ਜਿਹੜੇ ਉਹਨਾਂ ਨਾਲ ਸੰਬੰਧ ਸੀਗੇ, ਤਾਂ ਲੇਕਿਨ ਬਾਹਰ ਬੈਠੇ ਵਿਦੇਸ਼ ਕਿਸ ਤਰ੍ਹਾਂ ਨਾਲ ਕੰਟੈਕਟ ਹੋਇਆ, ਕਿਸ ਤਰ੍ਹਾਂ ਬਾਹਰ ਦੇ ਬੰਦਿਆਂ ਨਾਲ ਕੰਟੈਕਟ ਹੋਇਆ, ਕਿਉਂਕਿ ਲਾਰੈਂਸ ਬਿਸ਼ਨੋਈ ਵੀ ਇੱਕ ਆਫਟਰ ਆਲ ਕਿਉਂਕਿ ਮਾਸਟਰਮਾਈਂਡ ਹੈ, ਕਿਉਂਕਿ ਇਹਨਾਂ ਸੰਪਰਕ 'ਚ ਗੋਲਡੀ ਬਰਾੜ ਹੋਏ, ਬਾਹਰ ਬੈਠੇ ਇੱਕ ਸਰਦਰਦੀ ਬਣ ਚੁੱਕੇ ਨੇ।
ਹੂੰ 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 ਹੂੰ
ਇਸ ਕਰਕੇ ਤੋਂ ਸਵਾਲ ਕਈ ਹੋਣੇ ਨੇ ਵੀ ਕਿਹੜੇ ਕਿਹੜੇ ਗੈਂਗਸਟਰਾਂ ਨਾਲ ਸੰਬੰਧ ਸੀ ਤੇ ਕਿਹੜੇ ਗੈਂਗਸਟਰਾਂ ਨਾਲ ਲਿੰਕ ਸੀਗਾ। ਇਹ ਸਵਾਲ ਆ ਜਿਹੜੀ ਉਹ punjab police ਤੋਂ ਕਰੇਗੀ।
ਹੂੰ ਦੇਵਾਨੰਦ, ਆ ਵੀ ਜਾਨਣਾ ਚਾਹਾਂਗੇ ਇਸ ਦੀ ਕ੍ਰਿਮੀਨਲ ਬੈਕਗ੍ਰਾਉਂਡ ਦੀ, ਹਾਲਾਂਕਿ ਮਾਸਟਰਮਾਈਂਡ ਹੈ ਜੋ ਨਾਭਾ ਜੇਲ੍ਹ ਬ੍ਰੇਕ ਹੋਇਆ ਸੀ, ਹੋਰ ਕਿਹੜੇ ਕਈ ਮਾਮਲੇ ਇਸ ਤੇ ਦਰਜ ਨੇ ਜੇ ਅਸੀਂ ਪੰਜਾਬ ਦੀ ਪਾਰਟਿਕੂਲਰ ਜ਼ਿਕਰ ਕਰੀਏ ਤਾਂ?
ਬਿਲਕੁਲ, ਪੰਜਾਬ ਵਿੱਚ ਕਈ ਤਰ੍ਹਾਂ, ਜਿਸ ਤਰ੍ਹਾਂ ਪਹਿਲਾਂ ਇੱਕ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਕਿ ਇੱਕ ਜਿਹੜਾ ਜੇਲ੍ਹ ਬ੍ਰੇਕ ਹੋਇਆ, ਨਾਭਾ ਜੇਲ੍ਹ ਬ੍ਰੇਕ ਕਾਂਡ ਹੋਇਆ ਸਭ ਤੋਂ ਰੀਸੈਂਟਲੀ, ਉਸੇ ਨਾਭਾ ਜੇਲ੍ਹ ਬ੍ਰੇਕ ਵਿੱਚ ਵੀ ਇਹਦਾ ਹੱਥ ਸੀਗਾ, ਕਿਉਂਕਿ ਇਹ ਬਾਹਰ ਬੈਠਾ ਸੀ, ਕੰਟੈਕਟ ਕਰਾਉਂਦਾ ਸੀਗਾ, ਜਿਵੇਂ ਕੰਟੈਕਟ ਕਿਹਨਾਂ ਕਰਨਾ ਤਾਂ ਇਹਦੇ ਰਾਹੀਂ ਕੰਟੈਕਟ ਹੁੰਦਾ ਸੀਗਾ, ਮੇਨ ਹੈਂਡਲਰ ਸੀਗਾ, ਇਹਦੇ ਕੰਟੈਕਟ ਜਿਹੜੇ ਬੰਦੇ ਉੱਥੋਂ ਭੱਜੇ ਸੀਗੇ ਨਾਭਾ ਜੇਲ੍ਹ ਬ੍ਰੇਕ ਦੇ, ਉਹ ਕੰਟੈਕਟ ਸੀਗਾ।
ਹੂੰ ਹੂੰ ਹੂੰ
ਤੇ ਕਾਫੀ ਮੁਕੱਦਮੇ ਇਹ ਤੇ ਹੋਰ ਵੀ ਦਰਜ ਨੇ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ, ਅਪਰਾਧਿਕ ਵਰਤੀ ਦੇ ਬੰਦੇ ਨੇ, ਇਹ ਬੈਠੇ ਉੱਥੋਂ ਕੰਟੈਕਟ ਕਰਦੇ ਸੀ, ਇਹੀ ਫਿਰ ਉਹਨਾਂ ਨੂੰ ਫੰਡਿੰਗ ਕਰਦੇ ਸੀ, ਕਿਉਂਕਿ ਨਾਭਾ ਜੇਲ੍ਹ ਬ੍ਰੇਕ ਨੇ ਵੀ ਇੱਕ ਵਾਰੀ ਪੂਰਾ ਪੂਰਾ ਪੰਜਾਬ ਹਿਲਾ ਦਿੱਤਾ ਸੀ।
ਹੂੰ ਹੂੰ
ਉਸ ਤੋਂ ਬਾਅਦ ਆ ਕਈ ਜਿਹੜੇ ਮੁਕੱਦਮੇ ਨੇ ਉਹਨੇ ਲਿਸਟ ਹੈ ਜਿਹੜੀ ਉਹ ਲੰਬੀ ਹੋ ਚੁੱਕੀ ਸੀ ਇਹਦੀ ਵੀ, ਇਸ ਕਰਕੇ ਇਹਨੂੰ ਲਿਆਉਣਾ ਜ਼ਰੂਰੀ ਸੀ।
ਹੂੰ
ਹੁਣ ਜਦੋਂ ਨਾਭਾ ਜੇਲ੍ਹ ਬ੍ਰੇਕ ਹੋਇਆ ਉਸ ਤੋਂ ਬਾਅਦ ਇਹ ਕੰਟੈਕਟ ਕਰਾਉਂਦਾ ਸੀ ਲੋਕਾਂ ਨੂੰ, ਸਾਰੇ ਜਿਹੜੇ ਗੈਂਗਸਟਰ ਸੀ, ਫਿਰ ਉਹਨੂੰ ਵੈਪਨ ਮੁਹੱਈਆ ਕਰਵਾਏ ਜਿਹੜੇ ਫਰਾਰ ਹੋਏ ਸੀ। ਕਈ ਤਰ੍ਹਾਂ ਦੇ ਜਿਹੜੇ ਨੇ ਸਵਾਲ ਨੇ ਉਹ ਇਹਨਾਂ ਤੋਂ ਬਿਹਤਰ ਜਿਹੜੇ ਉਹ ਇਹ ਆ ਕੇ ਦੱਸੇਗਾ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਪੇਜ ਤੇ ਆਪਣੇ ਉਹਨੇ ਗੱਲ ਜਿਹੜੀ ਲਿਖੀ ਹੈ ਉਹਨੇ ਇਹੀ ਗੱਲਾਂ ਲਿਖੀਆਂ ਨੇ ਕਿ ਆਖਰਕਾਰ ਜੀ।
ਜੀ ਹੂੰ ਜੀ ਜੀ ਬਹੁਤ ਬਹੁਤ ਸ਼ੁਕਰੀਆ ਦੇਵਾਨੰਦ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਹੁਣ ਅਸੀਂ ਰੁਖ ਕਰਾਂਗੇ, ਪ੍ਰੈਸ ਕਾਨਫਰੰਸ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ Khanna 'ਚ ਜੋ ਪੂਰੀ ਬੇਅਦਬੀ ਦਾ ਮਾਮਲਾ ਹੋਇਆ ਸੀ, ਚੋਰੀ ਹੋਇਆ ਸੀ, ਉੱਥੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਔਰ ਅ, ਅਸੀਂ ਅ, ਮਾਨਯੋਗ ਅਦਾਲਤ ਦੇ ਵਿੱਚ ਸਾਰੇ ਦੋਸ਼ੀਆਂ ਨੂੰ ਹੁਣ ਅਸੀਂ ਪੇਸ਼ ਕਰਾ ਰਹੇ ਹੈਗੇ ਆ। ਉੱਥੋਂ ਦੀ ਅ, ਉਹਨਾਂ ਨੂੰ ਆਪਾਂ ਰਿਕੁਐਸਟ ਕਰ ਲਾਂਗੇ, ਇਹਦਾ ਰਿਮਾਂਡ ਹੋਰ ਸਾਨੂੰ ਮਿਲ ਜੂਗਾ। ਉਹਦੇ 'ਚ ਜੋ ਵੀ ਚੀਜ਼ें ਸਾਹਮਣੇ ਆਉਣਗੇ, ਫਿਰ ਉਹ ਤੁਹਾਡੇ ਨਾਲ ਅੱਗੇ ਸ਼ੇਅਰ ਕੀਤਾ ਜਾਊਗਾ ਜੀ।
ਕਿੰਨੇ ਮੈਂਬਰ ਸੀ ਗਰੋਹ ਦੇ ਮੈਮ?
ਦੋ ਪੰਜਾਬ ਦੇ ਆ ਤੇ ਦੋ ਯੂਪੀ ਦੇ ਆ,
ਇੱਕ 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 ਕਰਕੇ ਪੁੱਛੋ। ਦੇਖੀਏ ਜੀ, ਇਹਦੇ ਵਿੱਚ ਅਭੀ ਅਸੀਂ ਅਰੈਸਟ ਕੀਤੇ ਚਾਰ। ਇਹਨਾਂ ਦੀ ਹਰ ਇੱਕ ਚੋਰੀ ਦੇ ਵਿੱਚ ਦੋ ਮੈਂਬਰ ਸੇਮ ਰਹਿੰਦੇ ਸੀਗੇ ਔਰ ਦੋ ਜਾਂ ਤਿੰਨ ਮੈਂਬਰ ਜੋ ਹੈਗੇ ਨਵੇਂ ਜੁੜ ਜਾਂਦੇ ਸੀਗੇ। ਹੁਣ ਇਹਨਾਂ ਨੇ ਜੋ ਅਠਾਰਾਂ ਦੇ ਵਿੱਚ ਚੋਰੀ ਕੀਤਾ ਸੀਗਾ, ਉਹਦੇ ਵਿੱਚ ਇੱਕ ਦੋਸ਼ੀ ਹਲੇ ਵੀ ਰੋਹਿਣੀ ਜੇਲ੍ਹ ਦਿੱਲੀ ਦੇ ਵਿੱਚ ਬੰਦ ਹੈਗਾ ਔਰ ਇੱਕ ਜੋ ਦੋਸ਼ੀ ਹੈਗਾ ਉਹ ਪੀਓ ਹੈਗਾ, ਉਹ ਮਹਾਰਾਸ਼ਟਰ ਦਾ ਹੈਗਾ, ਉਹ ਹਲੇ ਉਹ ਮਿਸਿੰਗ ਹੈਗਾ। ਉਹ ਵੀ ਪਹਿਲੇ ਸੁਨਿਆਰੇ ਦੇ ਕੰਮ ਕਰਦਾ ਸੀਗਾ, ਜੋ ਚੋਰੀ ਦਾ ਸਮਾਨ ਹੀ ਕਰਦੇ ਸੀ ਉਹਨਾਂ ਨੂੰ ਪਿਘਲਾ ਕੇ ਅੱਗੇ ਇਹ ਕੰਮ ਕਰਦਾ ਸੀ।
ਮੈਡਮ, ਜਿਹੜੇ ਰਵੀ ਤੇ ਹਨੀ ਹੈ ਰੋਪੜ ਦੇ ਇਹ ਪੰਜਾਬ ਨਾਲ ਵੀ ਰਿਲੇਟਡ ਨੇ ਜਾਂ ਯੂਪੀ ਬਿਹਾਰ ਦੇ ਨੇ?
ਜੀ ਜੀ, रवि कुमार और जो हनी है, ये दोनों पंजाब के रहने वाले हैं। ਇਹਨਾਂ ਦੀ ਵਾਸਤਾ ਰੇਸ਼ਮ ਦੇ ਨਾਲ ਪੜੀ ਸੀ ਇੱਕ ਸਾਲ ਪਹਿਲੇ। ਇੱਕ ਸਾਲ ਪਹਿਲੇ ਰੇਸ਼ਮ ਦੇ ਨਾਲ ਇਹਨਾਂ ਦੀ ਆਪਸੀ ਦੋਸਤੀ ਹੋਈ ਸੀਗੀ। ਇਸ ਵਾਰੀ ਜਦੋਂ ਇਹ ਕ੍ਰਾਈਮ ਹੋਇਆ, ਰੇਸ਼ਮ ਨੇ ਇਹਨੂੰ ਕਾਲ ਕੀਤਾ ਕਿ ਉਹਨੂੰ ਕਿਹਾ ਕਿ ਆਪਾਂ ਖੰਨੇ ਜਾਣਾ ਆ, ਕਿ ਉੱਥੇ ਉਹਨੂੰ ਲੈ ਕੇ ਆਇਆ ਉਹ ਕੋਈ ਹੋਰ ਕੰਮ ਵਾਸਤੇ।
ਕਾਨਫਰੰਸ ਕੀਤੀ ਜਾ ਰਹੀ ਹੈ ਕਿਉਂਕਿ ਵੱਡੀ ਕਾਮਯਾਬੀ ਹਾਸਲ ਹੋਈ ਹੈ। ਧਾਰਮਿਕ ਥਾਵਾਂ ਨੂੰ ਨਿਸ਼ਾਨਾ ਇਹਨਾਂ ਮੁਲਜ਼ਮਾਂ ਦੇ ਵੱਲੋਂ ਬਣਾਇਆ ਜਾਂਦਾ ਸੀ। ਜਿਸ ਤਰ੍ਹਾਂ ਕਿ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਆ ਪੂਰਾ ਗੈਂਗ ਸੀ, ਪੂਰਾ ਗਿਰੋਹ ਸੀ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਇਹਨਾਂ ਦੇ ਵੱਲੋਂ ਦਿੱਤਾ ਜਾਂਦਾ ਸੀ। ਦੋ ਮੈਂਬਰਸ ਜੋ ਗਿਰੋਹ ਦੇ ਸੀ ਉਹ ਸੇਮ ਰਹਿੰਦੇ ਸੀ ਤੇ ਜੋ ਦੋ ਨਾਲ ਦੋ ਤੋਂ ਤਿੰਨ ਹੋਰ ਮੈਂਬਰਸ ਐਡ ਹੁੰਦੇ ਸੀ ਚੋਰੀ ਹੋਣ ਦੇ ਲਈ, ਉਹ ਲਗਾਤਾਰ ਚੇਂਜ ਹੁੰਦੇ ਰਹਿੰਦੇ ਸੀ ਤੇ ਮੰਦਿਰ ਚੋਂ ਚੋਰੀ ਕੀਤੀ ਗਈ ਚਾਂਦੀ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ।
ਕਰਦਾ ਹੈ। ਜਿਵੇਂ ਤੁਸੀਂ ਹਿਸਟਰੀ ਵੀ ਦੇਖੋਗੇ ਇਹਨਾਂ ਦਾ, ਜਿਵੇਂ ਇਹਨਾਂ ਦੇ ਰੇਸ਼ਮ ਦੇ ਉੱਤੇ ਦਸ ਪਰਚੇ ਹੈਗੇ। ਇਹਨਾਂ ਨੇ ਗੁਰਦੁਆਰੇ ਦੇ ਵਿੱਚ ਵੀ ਚੋਰੀ ਕੀਤੀ ਹੈਗੀ, ਦਿੱਲੀ ਦੇ ਵਿੱਚ ਇਹਨਾਂ ਨੇ ਗੁਰਦੁਆਰੇ ਦੇ ਵਿੱਚ ਚੋਰੀ ਕੀਤੀ ਹੈਗੀ ਔਰ ਚੰਡੀਗੜ੍ਹ ਦੇ ਵਿੱਚ ਇਹਨੇ ਮੰਦਿਰ ਦੇ ਵਿੱਚ ਕੀਤੀ ਹੈਗੀ ਆ ਔਰ ਬੈਂਗਲੌਰ ਦੇ ਵਿੱਚ ਜੋ ਹੈਗਾ ਉੱਥੇ ਇਹਨਾਂ ਨੇ ਇੱਕ ਸਾਈ ਮੰਦਿਰ ਦੇ ਵਿੱਚ ਕੀਤੀ ਹੈਗੀ ਆ, ਇੱਕ ਦੇਵੀ ਟੈਂਪਲ ਦੇ ਵਿੱਚ ਕੀਤੀ ਹੈਗੀ ਆ। ਤੋ ਇਹਨਾਂ ਦਾ ਮੈਂ ਇਹ ਨਹੀਂ ਮੰਨਦੀ ਹਾਂ, ਮੈਂ ਇਹ ਮੰਨਦੀ ਹਾਂ ਜੋ ਚੋਰ ਹੁੰਦਾ ਜੀ ਉਹਦਾ ਕੋਈ ਦੀਨ ਧਰਮ ਨਹੀਂ ਹੁੰਦਾ। ਤੋ ਜੋ ਬੰਦਾ ਗੁਰਦੁਆਰੇ ਦੇ ਵਿੱਚ ਕਰ ਰਿਹਾ ਹੈਗਾ, ਵਹੀ ਬੰਦਾ ਮੰਦਿਰ ਦੇ ਚੋਰੀ ਕਰ ਰਿਹਾ ਹੈ। ਇਹਦੇ ਵਿੱਚ ਮੇਨ ਮਕਸਦ ਇਹਨਾਂ ਦਾ ਸੀਗਾ ਕਿ ਚੋਰੀ ਕਰਕੇ ਲੈ ਕੇ ਜਾਣ ਦਾ। ਉਹਦੇ ਵਿੱਚ ਜੋ ਆਪਣੇ Shivling ਹੈਗੇ ਆ, ਉਹਨਾਂ ਦੀ ਡੈਸੀਕ੍ਰੇਸ਼ਨ ਹੋਇਆ ਸੀ ਜੀ।
ਕਿੰਨੇ ਕੁ ਟੀਮ ਦੇ ਮੈਂਬਰ ਨੇ ਇਹਦੇ ਵਿੱਚ?
ਇਹਦੇ ਵਿੱਚ ਚਾਰ ਮੈਂਬਰਸ ਹੈਗੇ ਜੀ, ਇਹਦੇ ਚਾਰ ਅਸੀਂ ਅਰੈਸਟ ਕੀਤੀ ਹੈਗੀ। ਉਹਦੇ ਨਾਲ ਇਸ ਕੇਸ ਦੇ ਵਿੱਚ ਨਹੀਂ ਹੈ ਜੀ, ਇਸ ਕੇਸ ਦੇ ਵਿੱਚ ਇੱਕ ਬੰਦਾ ਹਲੇ ਰਹਿੰਦਾ ਹੈਗਾ ਜੋ ਅਰੈਸਟ ਕਰਨ ਵਾਲਾ ਹੈਗਾ, ਮੋਹਿਤ ਹੈਗਾ। ਲੇਕਿਨ ਇਹਨਾਂ ਦੇ ਹਰ ਇੱਕ ਜਦੋਂ ਤੁਸੀਂ ਐਫ ਆਈ ਆਰ ਆਪਾਂ ਕੱਢ ਕੇ ਦੇਖਦੇ ਆ, ਹਰ ਇੱਕ ਦੇ ਵਿੱਚ ਦੋ ਮੈਂਬਰ ਇਹਨਾਂ ਦੇ ਸੇਮ ਰਹਿੰਦੇ ਆ, ਜਾਂ ਰੇਸ਼ਮ ਰਹਿੰਦਾ ਜਾਂ ਮੋਹਿਤ ਰਹਿੰਦਾ, ਉਹਦੇ ਨਾਲ ਬਾਕੀ ਬੰਦੇ ਹੋਰ ਜੁੜ ਜਾਂਦੇ ਹੈ।
ਕੋਈ ਮੁਹੰਮਦਨ ਵੀ ਇਹਨਾਂ ਨਾਲ?
नहीं जी, मैंने आपको नाम सभी का बता दिया, इसमें कोई मोहम्मदन नहीं।
ਜਿਹੜਾ ਜਿਹੜਾ ਸਮਾਨ ਉਤਾਰਿਆ ਗਿਆ ਚਾਂਦੀ ਦਾ, ਉਹ ਟੋਟਲ ਢਾਲ ਦਿੱਤਾ ਗਿਆ, ਕੋਈ ਪੀਸ ਕਿਉਂ ਮਿਲਿਆ ਵੀ ਹੈ, ਕੋਈ ਐਸਾ ਕੋਈ ਸਾਫ ਚੀਜ਼ ਮਿਲੀ ਹੋਵੇ?
ਇਹਨਾਂ ਨੇ ਚਾਂਦੀ ਦੀ ਸਮਾਨ ਸੀਗਾ, ਚਾਂਦੀ ਦੀ ਸਮਾਨ ਜਾ ਕੇ ਉੱਥੇ ਵੇਚਿਆ ਹੈ ਜੀ, ਉਸ ਤੋਂ ਇਲਾਵਾ ਕੋਈ ਚੀਜ਼ ਉਹ ਹੈ ਨਹੀਂ।
ਢਾਲ ਤਾਂ ਸਾਰਾ ਉਹ ਚਾਂਦੀ ਦਾ।
ਕੋਈ ਵਗੈਰਾ ਹੈ?
ਨਹੀਂ ਨਹੀਂ ਨਹੀਂ, ਇਹਨਾਂ ਨੇ ਜੈਸੇ ਹੀ ਲੈ ਕੇ ਚਲੇ ਗਏ, ਉਹਨੇ ਉਹਨੂੰ ਪਿਘਲਾਤਾ ਪੂਰਾ, ਜੋ ਚਾਂਦੀ ਸੀਗਾ ਉਹਨਾਂ ਨੂੰ ਪਿਘਲਾ ਕੇ ਉੱਥੋਂ ਦੀ ਸਮਾਨ ਬਣਾਤਾ। ਇਹਨੇ ਤਕਰੀਬਨ ਸਾਢੇ ਤਿੰਨ ਕਿਲੋ ਦੀ ਸਾਢੇ ਤਿੰਨ ਕਿਲੋ ਦੀ ਜੋ ਚਾਂਦੀ ਸੀ, ਉਹਨਾਂ ਇਹ ਲੈ ਕੇ ਗਏ ਸੀਗੇ, ਉਹਨੂੰ ਪਿਘਲਾਤੀ। ਪਿਘਲਾ ਕੇ ਫਿਰ ਉਹਦਾ ਸੇਮ ਅਮਾਉਂਟ ਦੀ ਜੋ ਹੈਗਾ ਸਾਨੂੰ ਉੱਥੇ ਰਿਕਵਰ ਹੋਈ ਹੈ ਕਿ ਉਹਨੇ ਇਹ ਬਣਾਇਆ ਸੀਗਾ, ਕੋਈ ਗਲਾਸ ਬਣਾਏ ਸੀ, ਕੋਈ ਮੁਕਟ ਬਣਾਏ ਸੀ, ਕੋਈ ਇਸ ਤਰੀਕੇ ਦੀ ਚੀਜ਼ें ਬਣਾਈ ਸੀ।
ਕੀ ਗੂਗਲ ਤੇ ਰਿਸਰਚ ਕੀਤੀ ਹੈ ਜਾਂ ਇਹਨਾਂ ਨੇ ਰੇਕੀ ਕੀਤੀ ਹੈ ਕੋਈ ਇੱਥੇ ਮੰਦਰ ਦੀ?
ਨਹੀਂ, ਇਹਨਾਂ ਦੇ ਇਹ ਕਰਦੇ ਸੀਗੇ ਜੀ, ਗੂਗਲ ਦੇ ਉੱਤੇ ਫੋਟੋ ਚੈੱਕ ਕਰਦੇ ਸੀ, ਫੋਟੋ ਚੈੱਕ ਕਰਕੇ ਉੱਥੇ। ਨਹੀਂ, ਇਸੇ ਤਰੀਕੇ ਦੀ ਹੁੰਦੀ ਹੈ ਜੀ। ਆਪਣੇ ਉੱਥੇ ਦੀ ਫੋਟੋ ਅਸੀਂ ਲੈ ਰਹੇ ਹੈਗੇ, ਬੰਗਲੌਰ ਤੋਂ ਫੋਟੋ।
ਤੇ Khanna ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਨਾਲ ਇਸ ਗਿਰੋਹ ਦੇ ਵੱਲੋਂ, ਗੈਂਗ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਸੀ। ਕਈ ਸਟੇਟਸ ਨੇ, ਦਿੱਲੀ ਦੇ ਗੁਰਦੁਆਰੇ 'ਚ ਵੀ ਚੋਰੀ ਦੀ ਘਟਨਾ ਨੂੰ ਅੰਜਾਮ ਇਹਨਾਂ ਦੇ ਵੱਲੋਂ ਦਿੱਤਾ।
ਇਹਦੇ ਦੋ ਵਜੇ ਤੱਕ, ਦੋ ਵਜੇ ਇਹ ਮੰਦਿਰ ਦੇ ਆਸ-ਪਾਸ ਸੀਗੇ, ਤਿੰਨ ਵਜੇ ਮੰਦਿਰ ਦੇ ਅੰਦਰ ਵੜੇ, ਤਿੰਨ ਚਾਲੀ ਬਾਹਰ ਨਿਕਲੇ ਔਰ ਬਾਈ ਪੰਜ ਤੀਹ, ਸਾਢੇ ਪੰਜ ਛੇ ਵਜੇ ਤੱਕ ਇਹ ਨਿਕਲ ਗਏ ਸੀਗੇ ਪੰਜਾਬ ਤੋਂ ਬਾਹਰ। ਰਾਤ ਦਾ ਸਮਾਂ ਹੈ ਜੀ, ਹਰ ਕੋਈ ਨਹੀਂ। ਦੇਖੀਏ, ਗੱਲ ਇਹ ਹੈ ਨਾ ਕਿ ਉਹਨੇ ਆਏ ਰਾਤ ਆਏ ਰਾਤ ਆਏ ਦਸ ਗਿਆਰਾਂ ਵਜੇ, ਬਾਰਾਂ ਵਜੇ ਆਏ। ਫਿਰ ਉਹਨੂੰ ਦੇਖਿਆ ਕਿ ਮਤਲਬ ਜੋ ਮੰਦਿਰ ਦੇ ਵਿੱਚ ਚਾਰ ਵਜੇ ਲੋਕੀ ਆਉਂਦੇ ਆ ਤੋ ਔਰ ਦਸ ਵਜੇ ਵੀ, ਗਿਆਰਾਂ ਵਜੇ, ਬਾਰਾਂ ਵਜੇ ਵੀ ਉਹਨਾਂ ਨੂੰ ਪੁਲਿਸ ਦਿਖੀ, ਇੱਕ ਵਜੇ ਵੀ ਪੁਲਿਸ ਦਿਖੀ। ਉਸ ਤੋਂ ਬਾਅਦ ਇੰਨੇ ਉਹਦੇ ਕਰਕੇ ਤਿੰਨ ਚਾਰ ਘੰਟੇ ਘੁੰਮ ਰਹੇ ਸੀਗੇ ਉੱਥੇ। ਹਾਂਜੀ, ਦੇਖੋ ਜੀ, ਉਹ ਫਿਰ ਉਹਨਾਂ ਨੂੰ ਪੁੱਛਣ ਵਾਲੀ ਗੱਲ ਹੈਗੀ ਹੈ ਇਹ ਤਾਂ ਕਿ ਕੋਈ ਮਤਲਬ ਬੰਦਾ ਇੰਨੇ, ਮੈਂ ਤੁਹਾਨੂੰ ਦੱਸਤਾ ਕਿ ਇੰਨੇ ਇਸ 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 ਤਰੀਕੇ ਦਾ ਵਾਰਦਾਤ।
ਤੇ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਦੱਸਿਆ ਜਾ ਰਿਹਾ ਪੁਲਿਸ ਦੇ ਵੱਲੋਂ ਸਾਢੇ ਤਿੰਨ ਕਿਲੋ ਚਾਂਦੀ ਸੀ। ਇਸ ਤੋਂ ਬਾਅਦ ਇਹਨਾਂ ਨੇ ਚਾਂਦੀ ਨੂੰ ਪਿਘਲਾਇਆ ਤੇ ਵੱਖ-ਵੱਖ ਸਮਾਨ ਉਸ ਦਾ ਰੈਡੀ ਕੀਤਾ, ਜੋ ਕਿ ਪੁਲਿਸ ਦੇ ਵੱਲੋਂ ਬਰਾਮਦ ਜੋ ਹੈ ਉਹ ਕੀਤਾ ਗਿਆ ਹੈ। ਵੱਖ-ਵੱਖ ਸਟੇਟਸ ਇਹਨਾਂ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਸੀ। ਗੂਗਲ ਤੇ ਪਿਕਚਰਾਂ ਜਾ ਕੇ ਚੈੱਕ ਕਰਦੇ ਸੀ ਤੇ ਉਸ ਤੋਂ ਬਾਅਦ ਪਲੈਨਿੰਗ ਇਹਨਾਂ ਦੇ ਵੱਲੋਂ ਬਣਾਈ ਜਾਂਦੀ ਸੀ। ਦਿੱਲੀ ਦੇ ਗੁਰਦੁਆਰੇ 'ਚ ਇਹਨਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ, ਚੰਡੀਗੜ੍ਹ 'ਚ ਵੀ ਤੇ ਬੈਂਗਲੁਰੂ ਦੇ ਇੱਕ ਸਾਈਂ ਮੰਦਿਰ 'ਚ ਵੀ ਇਹਨਾਂ ਚੋਰਾਂ ਦੇ ਵੱਲੋਂ ਚੋਰੀ ਕੀਤੀ ਜਾ ਚੁੱਕੀ।
ਲਈ ਪ੍ਰਸ਼ਾਸਨ ਵੱਲੋਂ ਕੀ ਕਦਮ ਚੁੱਕੇ ਜਾ ਰਹੇ ਨੇ?
ਉਹਦੇ ਵਿੱਚ ਦੇਖੀਏ ਜੀ, ਸਾਨੂੰ ਇੰਨੇ ਮੰਦਿਰ ਮੰਦਿਰ ਵੱਲੋਂ ਵੀ, ਪਬਲਿਕ ਵੱਲੋਂ ਵੀ ਡਿਮਾਂਡ ਸੀਗਾ ਕਿ ਉੱਥੇ ਪੀਸੀਆਰ ਵਗੈਰਾ ਵਧਾਉਣੀ ਹੈਗੀ ਆ। ਹੁਣ ਆਪਾਂ ਪੀਸੀਆਰ ਵੀ ਵਧਾਈ ਹੈਗੀ ਆ ਔਰ ਨਾਲ ਦੇ ਨਾਲ ਹੀ ਅਸੀਂ ਮੰਦਿਰ ਕਮੇਟੀ ਨੂੰ ਵੀ ਔਰ ਪਬਲਿਕ ਨੂੰ ਵੀ ਰਿਕੁਐਸਟ ਕਰ ਰਹੇ ਹੈਗੇ ਕਿ ਉਹ ਆਪਣਾ ਜੋ ਠਿਕਰੀ ਫੇਰਾ ਹੁੰਦੇ ਆ ਔਰ ਚੌਂਕੀਦਾਰ ਹੁੰਦੇ ਨੇ, ਔਰ ਉਸ ਤੋਂ ਮੋਸਟ ਇੰਪੋਰਟੈਂਟ ਹੈਗੇ ਸੀਸੀਟੀਵੀ ਕੈਮਰਾਸ, ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਲਵਾਈਏ ਜਿੱਥੇ ਮਾਰਕੀਟ ਏਰੀਆਜ਼ ਹੈ, ਜਿੱਥੇ ਮੰਦਿਰ ਹੈ, ਜਿੱਥੇ ਗੁਰਦੁਆਰਾ ਹੈ ਔਰ ਈਵਨ ਜੋ ਰਸਤੇ ਹੈ, ਕਾਲੋਨੀਜ਼ ਹੈ, ਗੇਟਡ ਕਮਿਊਨਿਟੀਜ਼ ਹੈ, ਉੱਥੇ ਸਾਰੇ ਅਸੀਂ ਕੈਮਰਾਜ਼ ਦਾ ਕੁਝ ਜੋ ਹੈ ਕੁਝ ਜੋ ਹੈਗਾ ਉਹ ਪ੍ਰਸ਼ਾਸਨ ਵੱਲੋਂ ਲੱਗਦੇ ਹੈਗੇ, ਕੁਝ ਜੋ ਹੈਗਾ ਮੋਸਟ ਇੰਪੋਰਟੈਂਟਲੀ ਆਪਣੀ ਸੇਫਟੀ ਵਾਸਤੇ ਆਪਾਂ ਨੂੰ ਆਪਣੇ ਘਰਾਂ ਦੇ ਵਿੱਚ ਵੀ ਲਾਉਣਾ ਚਾਹੀਦਾ ਔਰ ਆਪਣੀ ਜੋ ਹੈਗਾ ਸ਼ਾਪਸ ਦੇ ਉੱਤੇ ਵੀ ਲਾਉਣਾ ਚਾਹੀਦਾ ਔਰ ਈਵਨ ਮਾਰਕੀਟ ਦੇ ਵਿੱਚ ਵੀ ਲਾਉਣਾ ਚਾਹੀਦਾ।
ਜਿਹੜੇ ਪੁਰਾਣੇ ਪ੍ਰਵਾਸੀ ਹੈਗੇ ਨੇ, ਪ੍ਰਵਾਸੀ ਆ ਕੇ ਇੱਥੇ ਰਹਿ ਰਹੇ ਨੇ, ਉਹਨਾਂ ਦੀ ਕੋਈ ਬਿਲਕੁਲ ਦੀ ਆਇਡੈਂਟੀ ਨਹੀਂ ਹੈਗੀ, ਜੇ ਕਿਰਾਏ ਤੇ ਰਹਿੰਦੇ ਵੀ ਨੇ ਆ ਕੇ, ਤਾਂ ਉਹ ਕੌਣ ਆਇਡੈਂਟੀ ਦੇ ਰਹੇ ਹੈਗੇ ਸਰਕਾਰ?
ਇਹਦੇ ਵਿੱਚ ਦੇਖੋ ਜੀ, मैं आपको बताती हੂੰ, ਇਹ ਮੇਰੀ ਰਿਕੁਐਸਟ ਹੈ ਤੁਹਾਡੀ ਪ੍ਰਸ਼- ਤੁਹਾਡੀ ਮੀਡੀਆ ਵੱਲੋਂ। ਇਹਦੇ ਵਿੱਚ ਸਾਡੇ ਹਰ ਇੱਕ ਪੁਲਿਸ ਸਟੇਸ਼ਨ ਦੇ ਨਾਲ ਸਾਂਝ ਕੇਂਦਰ ਬਣੀ ਹੋਈ ਹੈਗੀ ਹੈ। ਸਾਂਝ ਕੇਂਦਰ ਵੱਲੋਂ ਅਸੀਂ ਪਹਿਲੇ ਵੀ ਰਿਕੁਐਸਟ ਕੀਤੀ ਹੈਗੀ ਆ, ਹੁਣ ਵੀ ਕਹਿ ਰਹੇ ਹੈਗੇ ਆ, ਜੋ ਵੀ ਤੁਸੀਂ ਘਰ ਦੇ ਵਿੱਚ ਡੋਮੈਸਟਿਕ ਹੈਲਪਰ ਰੱਖਦੇ ਰੱਖਦੇ ਆ, ਭਾਵੇਂ ਤੁਸੀਂ ਫੈਕਟਰੀ ਦੇ ਵਿੱਚ, ਭਾਵੇਂ ਤੁਸੀਂ ਆਪਣਾ ਅ, ਕੰਮ ਮਹੀਨੇ ਦਾ ਕੰਮ ਕਰਾ ਰਹੇ ਹੈਗੇ, ਭਾਵੇਂ ਪੇਂਟਿੰਗ ਕਰਾ ਰਹੇ, ਭਾਵੇਂ ਕੁਝ ਕਰਾ ਰਹੇ ਹੈਗੇ, ਉਹਨਾਂ ਦੀ ਆਧਾਰ ਕਾਰਡ, ਉਹਨਾਂ ਦੀ ਡਿਟੇਲਸ ਪਿੱਛੋਂ ਕਿੱਥੋਂ ਦੀ ਹੈ ਨੇ, ਉਹਨਾਂ ਦਾ ਮੋਬਾਈਲ ਨੰਬਰ, ਇਹ ਤਿੰਨੋਂ ਚੀਜ਼ें ਆਪ ਆ ਕੇ ਆਪਣੇ ਨਜ਼ਦੀਕੀ ਸਾਂਝ ਕੇਂਦਰ ਦੇ ਵਿੱਚ ਡਿਪੋਜ਼ਿਟ ਕਰਾਈਏ ਇਮੀਡੀਏਟਲੀ। ਇਹ this is for our own safety.
ਮੈਡਮ, ਇੱਕ ਸਵਾਲ ਹੋਰ, ਇੱਕ ਸਵਾਲ ਹੋਰ ਜੀ, ਜੇ ਮੰਨ ਲਓ ਨਹੀਂ ਕਰਾਉਂਦੇ ਹੈਗੇ ਤੇ ਉਹਨਾਂ ਦੇ ਖਿਲਾਫ ਤੁਸੀਂ ਕਿਹੜੀ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਜਾਊ?
ਨਹੀਂ, ਇਹਦੇ ਵਿੱਚ ਦੇਖੋ ਜੀ, ਪਹਿਲੇ ਇੱਕ ਸੌ ਅਠਾਸੀ ਦਾ ਹੁੰਦਾ ਸੀਗਾ, ਇਹ it is a क्या कहते हैं ਆਪਾਂ, ਪ੍ਰੀਕਾਸ਼ਨਰੀ ਮੈਜਰ ਹੁੰਦੀ ਹੈ। It is for our own safety. ਤੋ ਇਹਦੇ ਕਰਕੇ ਤੁਹਾਡੇ ਰਾਹੀਂ ਅਸੀਂ ਦੇਖਦੇ ਹੈਗੇ ਆ। ਸੋ ਵੀ it is ਇਸਮੇਂ ਡੀਸੀ ਸਾਹਿਬ ਵੱਲੋਂ ਆਰਡਰ ਹੁੰਦੇ ਹੈਗੇ ਕਿ ਆਪ ਇਮ- ਇਸ ਪੇ ਕਰੋ, ਅ, ਸਾਰੇ ਵੈਰੀਫਿਕੇਸ਼ਨ ਕਰੋ ਜਿਨ੍ਹਾਂ ਦੀ ਤੁਸੀਂ ਘਰ ਤੇ ਰੱਖ ਰਹੇ ਹੈਗੇ ਆ। ਤੋ ਅਸੀਂ ਦੁਬਾਰਾ ਕਰਵਾ ਦਾਂਗੇ ਡੀਸੀ ਸਾਹਿਬ ਵੱਲੋਂ, but then otherwise also provision ਹੈਗੇ ਆ ਤੁਸੀਂ।
ਤੇ Khanna ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਡੂਜ਼ ਐਂਡ ਡੋਂਟਸ ਉਹਨਾਂ ਦੇ ਵੱਲੋਂ ਦੱਸੇ ਜਾ ਰਹੇ ਨੇ ਕਿ ਕਿਸ ਤਰੀਕੇ ਨਾਲ ਜੇ ਕੋਈ ਸ਼ਖਸ ਆਪਣੇ ਘਰ ਡੋਮੈਸਟਿਕ ਹੈਲਪ ਵੀ ਰੱਖਦਾ ਹੈ, ਮੇਡ ਵੀ ਰੱਖਦਾ ਹੈ, ਤੇ ਉਸ ਦੀ ਵੈਰੀਫਿਕੇਸ਼ਨ ਲਾਜ਼ਮੀ ਕਰਵਾਈ ਜਾਏ। ਨਾਲ ਹੀ ਸਾਂਝ ਕੇਂਦਰ ਹੁੰਦੇ ਨੇ, ਆਧਾਰ ਕਾਰਡ ਡਿਟੇਲਸ ਤੇ ਮੋਬਾਈਲ ਨੰਬਰ ਉਹਨਾਂ ਦਾ ਜ਼ਰੂਰ ਲਿਆ ਜਾਏ ਤੇ ਨਜ਼ਦੀਕਲੇ ਸਾਂਝ ਕੇਂਦਰ 'ਚ ਅੱਜ ਜੋ ਪੂਰੀ ਡਿਟੇਲਸ ਨੇ ਉਹ ਮੁਹੱਈਆ ਕਰਵਾਈ ਜਾਣ। ਤੇ ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ, ਕਾਬੂ ਕੀਤਾ ਹੈ ਤੇ ਦੱਸਿਆ ਗਿਆ, ਉਹਨਾਂ ਦੀ ਮੋਡਸ ਆਪਰੈਂਡੀ ਦੱਸੀ ਗਈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਇਸ ਪੂਰੀ ਘਟਨਾਵਾਂ ਨੂੰ ਅੰਜਾਮ ਜੋ ਹੈ ਉਹ ਦਿੱਤਾ ਜਾਂਦਾ ਸੀ।